ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੈ ਕੇ ਹਾਜ਼ਰ ਆ ਨਵੀਂ ਕਹਾਣੀ। ਮੈਂ ਪੰਜ ਧੀਆਂ ਦੀ ਮਾਂ ਸੀ, ਪਰ ਮੇਰੀ ਕਿਸਮਤ ਇੰਨੀ ਬੁਰੀ ਸੀ, ਇੰਨੀਆਂ ਲక్ష్ਮੀਆਂ ਘਰ ਵਿੱਚ ਹੋਣ ਦੇ ਬਾਅਦ ਵੀ ਮੇਰੇ ਘਰ ਵਿੱਚ ਦੋ ਟਾਈਮ ਦਾ ਖਾਣਾ ਨਹੀਂ ਹੁੰਦਾ ਸੀ। ਪਿੰਡ ਦੇ ਪਟਵਾਰੀ ਲਾਲ ਨੂੰ ਮੇਰੀਆਂ ਪੰਜ ਧੀਆਂ ਨਾਲ ਇਸ਼ਕ ਹੋ ਗਿਆ। ਮੇਰੇ ਪਤੀ ਨੂੰ ਉਸਨੇ ਬਹੁਤ ਵਧੀਆ ਕੀਮਤ ਦੇ ਕੇ ਮੇਰੀਆਂ ਪੰਜ ਧੀਆਂ ਨਾਲ ਬੰਸੀ ਲਾਲ ਨੇ ਵਿਆਹ ਕਰ ਲਿਆ। ਮੈਂ ਆਪਣੇ ਪਤੀ ਨਾਲ ਲੜਾਈ ਝਗੜਾ ਕਰਦੀ ਤੇ ਕਹਿੰਦੀ ਕਿ ਇਹ ਸਾਡੇ ਧਰਮ ਵਿੱਚ ਬਹੁਤ ਵੱਡਾ ਅਪਰਾਧ ਆ, ਤੁਸੀਂ ਤਾਂ ਇਨਸਾਨ ਕਹਾਉਣ ਦੇ ਲਾਇਕ ਵੀ ਨਹੀਂ। ਮੇਰੇ ਪਤੀ ਮੇਰੇ ਨਾਲ ਝਗੜਾ ਕਰਦੇ ਹੋਏ ਕਹਿੰਦੇ ਕਿ ਮੈਂ ਆਪਣਾ ਕਰਤੱਵ ਪੂਰਾ ਕੀਤਾ, ਮੈਂ ਆਪਣੀਆਂ ਧੀਆਂ ਦਾ ਕੰਨਿਆਦਾਨ ਕੀਤਾ ਤੇ ਬਦਲੇ 'ਚ ਮੈਨੂੰ ਦਕਸ਼ਨਾ ਵੀ ਮਿਲੀ ਆ, ਤੂੰ ਆਪਣਾ ਮੂੰਹ ਬੰਦ ਕਰ। ਮੈਂ ਰੋਂਦੀ ਹੋਈ ਬੋਲੀ, ਤੂੰ ਪਿਓ ਆ ਜਾਂ ਕਸਾਈ? ਤੁਸੀਂ ਮੇਰੀਆਂ ਧੀਆਂ ਨੂੰ ਵਾਪਸ ਲਿਆਓ। ਪਰ ਮੇਰੇ ਪਤੀ ਨੇ ਮੇਰੀ ਗੱਲ ਨਹੀਂ ਮੰਨੀ। ਹਾਰ ਮੰਨ ਕੇ ਮੈਂ ਪਟਵਾਰੀ ਲਾਲ ਦੀ ਹਵੇਲੀ ਦਾ ਪਤਾ ਲਗਾਇਆ। ਇੱਕ ਦਿਨ ਮੈਂ ਲੁੱਕ ਕੇ ਆਪਣੀਆਂ ਧੀਆਂ ਨੂੰ ਮਿਲਣ ਚਲੀ ਗਈ ਤਾਂ ਮੇਰੀ ਖੁਸ਼ੀ ਦਾ ਟਿਕਾਣਾ ਨਹੀਂ ਰਿਹਾ, ਕਿਉਂਕਿ ਮੇਰੀਆਂ ਧੀਆਂ ਮਾਲਕਣ ਬਣ ਕੇ ਹਵੇਲੀ 'ਤੇ ਰਾਜ ਕਰ ਰਹੀਆਂ ਸੀ। ਪਰ ਉਸ ਸਮੇਂ ਮੇਰਾ ਦਿਮਾਗ ਚਕਰਾ ਗਿਆ ਜਦੋਂ ਉਹਨਾਂ ਦੀ ਸਲਵਾਰ 'ਤੇ ਮੇਰੀ ਨਿਗਾਹ ਪਈ। ਪ੍ਰਦੀਪ, ਮੈਨੂੰ ਦੱਸ ਕਿ ਤੂੰ ਮੇਰੀਆਂ ਧੀਆਂ ਨੂੰ ਕਿੱਥੇ ਛੱਡ ਆਇਆ ਹੈ? ਤੇਰੇ ਅੰਦਰ ਬਿਲਕੁਲ ਵੀ ਸ਼ਰਮ ਨਾਮ ਦੀ ਚੀਜ਼ ਨਹੀਂ ਆ। ਪਿਓ ਤਾਂ ਧੀਆਂ ਦੇ ਰਕਸ਼ਕ ਹੁੰਦੇ ਆ, ਉਹਨਾਂ ਦੀ ਹਰ ਖੁਸ਼ੀ ਤੇ ਸੁੱਖ ਸੁਵਿਧਾ ਹਿਫਾਜ਼ਤ ਦੀ ਜ਼ਿੰਮੇਵਾਰੀ ਪਿਓ ਦੀ ਹੁੰਦੀ ਆ। ਤੁਸੀਂ ਆਪਣੇ ਹੱਥਾਂ ਨਾਲ ਹੀ ਪੈਸਿਆਂ ਦੀ ਖਾਤਰ ਆਪਣੀਆਂ ਧੀਆਂ ਨੂੰ ਵੇਚ ਦਿੱਤਾ। ਮੇਰਾ ਉਸ ਸਮੇਂ ਰੋ ਰੋ ਕੇ ਬੁਰਾ ਹਾਲ ਸੀ। ਮੈਨੂੰ ਨਹੀਂ ਪਤਾ ਸੀ ਕਿ ਪ੍ਰਦੀਪ ਮੇਰੇ ਘਰ ਵਿੱਚ ਨਾ ਹੋਣ 'ਤੇ ਮੇਰੀਆਂ ਧੀਆਂ ਨੂੰ ਕਿਸੇ ਦੇ ਹੱਥ ਵੇਚ ਦੇਵੇਗਾ ਤੇ ਮੈਨੂੰ ਇਹ ਪਤਾ ਵੀ ਨਹੀਂ ਸੀ ਕਿ ਉਸਨੇ ਮੇਰੀਆਂ ਧੀਆਂ ਨੂੰ ਕਿਸ ਨੂੰ ਅਤੇ ਕਦੋਂ ਵੇਚਿਆ। ਉੱਤਰ ਪ੍ਰਦੇਸ਼ ਦਾ ਇੰਨਾ ਵੱਡਾ ਸੀ ਕਿ ਮੈਂ ਚਾਹ ਕੇ ਵੀ ਆਪਣੀ ਧੀ ਨੂੰ ਨਹੀਂ ਲੱਭ ਸਕਦੀ ਸੀ। ਜਦੋਂ ਮੈਂ ਪ੍ਰਦੀਪ ਨਾਲ ਲੜਦੀ ਹੋਈ ਮੇਰੀਆਂ ਧੀਆਂ ਨੂੰ ਤੁਸੀਂ ਕਿਸ ਨੂੰ ਵੇਚਿਆ, ਉਹਨਾਂ ਨੂੰ ਵਾਪਸ ਲੈ ਕੇ ਆਓ, ਤਾਂ ਉਹ ਕਹਿੰਦਾ ਤੂੰ ਫਿਕਰ ਨਾ ਕਰ, ਤੇਰੀਆਂ ਧੀਆਂ ਜਿੱਥੇ ਵੀ ਹਨ ਬਹੁਤ ਹੀ ਆਰਾਮ ਨਾਲ ਜ਼ਿੰਦਗੀ ਜਿਉ ਰਹੀਆਂ। ਤੇ ਫਿਰ ਮੇਰੀ ਇੰਨੀ ਹਿੰਮਤ ਵੀ ਨਹੀਂ ਸੀ ਕਿ ਮੈਂ ਉਹਨਾਂ ਦਾ ਬੋਝ ਉਠਾ ਸਕਾਂ ਤੇ ਫਿਰ ਕੱਲ੍ਹ ਨੂੰ ਉਹਨਾਂ ਦਾ ਵਿਆਹ ਵੀ ਤਾਂ ਕਰਨਾ ਸੀ, ਮੈਂ ਉਹਨਾਂ ਨੂੰ ਦਹੇਜ ਕਿੱਥੋਂ ਦਿੰਦਾ। ਮੈਨੂੰ ਜੋ ਵਧੀਆ ਲੱਗਿਆ ਮੈਂ ਉਹ ਕਰ ਦਿੱਤਾ। ਹੁਣ ਤੂੰ ਆਪਣੀ ਬਕਵਾਸ ਬੰਦ ਕਰ ਤੇ ਮੇਰੇ ਲਈ ਰੋਟੀ ਬਣਾ ਕੇ ਲਿਆ। ਮੈਂ ਹੰਝੂ ਪੂੰਝਦੀ ਹੋਈ ਉੱਠੀ ਤੇ ਪ੍ਰਦੀਪ ਦੇ ਲਈ ਰੋਟੀ ਬਣਾਉਣ ਲੱਗੀ। ਮੇਰੇ ਦਿਲ ਮੇਰਾ ਦਿਲ ਆਪਣੀਆਂ ਧੀਆਂ ਦੀ ਜੁਦਾਈ 'ਚ ਬਹੁਤ ਤੜਫ ਰਿਹਾ ਸੀ। ਮੇਰੀ ਮਮਤਾ ਉਹਨਾਂ ਨੂੰ ਆਪਣੇ ਗਲ ਨਾਲ ਲਾਉਣ ਲਈ ਬੇਚੈਨ ਸੀ। ਮੇਰਾ ਤਾਂ ਸਭ ਕੁਝ ਮੇਰੀਆਂ ਧੀਆਂ ਹੀ ਸੀ। ਪੁੱਤ ਨਾ ਹੋਣ ਦੇ ਕਾਰਨ ਪ੍ਰਦੀਪ ਨੂੰ ਮੇਰੀਆਂ ਧੀਆਂ ਚੰਗੀਆਂ ਨਹੀਂ ਲੱਗਦੀਆਂ ਸੀ। ਅਜੇ ਮੈਂ ਇੱਕ ਰੋਟੀ ਹੀ ਲਾਹੀ ਸੀ ਕਿ ਉਦੋਂ ਹੀ ਗੇਟ 'ਤੇ ਭਿਖਾਰਨ ਆਈ ਤੇ ਉਸਨੇ ਮੇਰੇ ਗੇਟ 'ਤੇ ਆਵਾਜ਼ ਲਗਾਉਣੀ ਸ਼ੁਰੂ ਕਰ ਦਿੱਤੀ ਕਿ ਰੱਬ ਦੇ ਨਾਮ 'ਤੇ ਮੈਨੂੰ ਭੁੱਖੀ ਨੂੰ ਕੋਈ ਖਾਣਾ ਹੀ ਦੇ ਦਿਓ, ਰੱਬ ਤੇਰੇ ਦਿਲ ਦੀ ਹਰ ਮੁਰਾਦ ਨੂੰ ਪੂਰੀ ਕਰ ਦੇਵੇ। ਮੈਂ ਜਲਦੀ ਹੀ ਦੋ ਰੋਟੀਆਂ ਲਈਆਂ ਤੇ ਇੱਕ ਕੌਲੀ 'ਚ ਸਬਜ਼ੀ ਪਾਈ ਤੇ ਉਸ ਭਿਖਾਰਨ ਨੂੰ ਦੇਣ ਲਈ ਗੇਟ 'ਤੇ ਆ ਗਈ। ਉਹ ਭਿਖਾਰਨ ਅਕਸਰ ਮੇਰੇ ਘਰ ਆਇਆ ਕਰਦੀ ਸੀ। ਮੈਂ ਉਸ ਨੂੰ ਕਦੇ ਖਾਲੀ ਹੱਥ ਨਹੀਂ ਮੋੜਿਆ ਸੀ। ਆਪਣੇ ਘਰ ਵਿੱਚ ਭਾਵੇਂ ਖਾਣ ਦੇ ਲਾਲੇ ਪਏ ਹੁੰਦੇ, ਫਿਰ ਵੀ ਮੈਂ ਕੁਝ ਨਾ ਕੁਝ ਉਸ ਦੀ ਮਦਦ ਜ਼ਰੂਰ ਕਰਦੀ ਹੁੰਦੀ ਸੀ। ਜਦੋਂ ਮੈਂ ਉਸ ਨੂੰ ਰੋਟੀ ਦਿੱਤੀ ਤਾਂ ਉਸ ਨੇ ਉਹ ਰੋਟੀ ਆਪਣੇ ਬੱਚੇ ਨੂੰ ਵੀ ਖਵਾਈ ਤੇ ਖੁਦ ਵੀ ਖਾਈ ਤੇ ਬਹੁਤ ਸਾਰੀਆਂ ਦੁਆਵਾਂ ਦਿੰਦੀ ਹੋਈ ਉੱਥੋਂ ਚਲੀ ਗਈ। ਮੈਂ ਦਿਨ ਰਾਤ ਰੱਬ ਨੂੰ ਪ੍ਰਾਰਥਨਾ ਕਰਦੀ ਕਿ ਕਿਸੇ ਤਰ੍ਹਾਂ ਮੇਰੀਆਂ ਧੀਆਂ ਮੈਨੂੰ ਮਿਲਵਾ ਦੇਵੇ। ਮੈਨੂੰ ਨਹੀਂ ਪਤਾ ਸੀ ਕਿ ਮੇਰੀ ਪ੍ਰਾਰਥਨਾ ਇੰਨੀ ਜਲਦੀ ਸਵੀਕਾਰ ਹੋ ਜਾਵੇਗੀ। ਉਸ ਦਿਨ ਜਦੋਂ ਮੈਂ ਰਾਤ ਦੇ ਲਈ ਖਾਣਾ ਬਣਾ ਰਹੀ ਸੀ ਤਾਂ ਉਹ ਭਿਖਾਰਨ ਫਿਰ ਆਈ। ਉਸ ਨੇ ਫਿਰ ਆਵਾਜ਼ ਦਿੱਤੀ ਕਿ ਰੱਬ ਦੇ ਨਾਮ 'ਤੇ ਕੋਈ ਭੁੱਖੀ ਨੂੰ ਖਾਣਾ ਦੇ ਦੇ। ਮੈਂ ਪਲੇਟ 'ਚ ਖਾਣਾ ਲੈ ਕੇ ਗੇਟ 'ਤੇ ਆਈ। ਉਸ ਨੇ ਖਾਣਾ ਲਿਫਾਫੇ 'ਚ ਪਾਇਆ ਤੇ ਬੋਲੀ, ਧੀਏ, ਤੂੰ ਪਰੇਸ਼ਾਨ ਲੱਗ ਰਹੀ ਆਂ, ਜੇਕਰ ਤੂੰ ਬੁਰਾ ਨਾ ਮੰਨੇ ਤਾਂ ਕੀ ਮੈਂ ਤੇਰੀ ਇਸ ਪਰੇਸ਼ਾਨੀ ਦਾ ਕਾਰਨ ਪੁੱਛ ਸਕਦੀ ਆਂ? ਮੈਂ ਕਿਹਾ, ਤੁਸੀਂ ਜਾਣ ਕੇ ਕੀ ਕਰੋਗੇ? ਫਿਰ ਉਸ ਨੇ ਖੁਦ ਹੀ ਪੁੱਛ ਲਿਆ ਕਿ ਤੇਰੀਆਂ ਧੀਆਂ ਕਿੱਥੇ ਆ, ਹੁਣ ਦਿਖਾਈ ਨਹੀਂ ਦਿੰਦੀਆਂ। ਪਹਿਲਾਂ ਤਾਂ ਉਹ ਮੈਨੂੰ ਭੀਖ ਦਿੰਦੀਆਂ ਸੀ। ਉਸ ਦੇ ਪੁੱਛਣ 'ਤੇ ਮੈਂ ਉੱਚੀ ਉੱਚੀ ਰੋਣ ਲੱਗੀ ਤੇ ਬੋਲੀ, ਮੈਂ ਤਾਂ ਖੁਦ ਵੀ ਨਹੀਂ ਜਾਣਦੀ ਕਿ ਮੇਰੀਆਂ ਧੀਆਂ ਕਿੱਥੇ ਹਨ ਤੇ ਕਿਸ ਹਾਲ ਵਿੱਚ ਹਨ। ਜੋ ਗੱਲ ਉਸ ਭਿਖਾਰਨ ਨੇ ਮੈਨੂੰ ਦੱਸੀ, ਮੈਂ ਉਹ ਜਾਣ ਕੇ ਬਹੁਤ ਖੁਸ਼ ਹੋਈ। ਉਹ ਕਹਿਣ ਲੱਗੀ, ਤੂੰ ਪਰੇਸ਼ਾਨ ਕਿਉਂ ਹੁੰਨੀ ਆ? ਮੈਂ ਤੈਨੂੰ ਦੱਸਦੀ ਹਾਂ ਕਿ ਤੇਰੀਆਂ ਧੀਆਂ ਕਿੱਥੇ ਹਨ ਤੇ ਕਿਸ ਹਾਲ ਵਿੱਚ ਹਨ ਤੇ ਤੂੰ ਤਾਂ ਜਾ ਕੇ ਉਹਨਾਂ ਨੂੰ ਮਿਲ ਸਕਦੀ ਆਂ। ਮੈਂ ਉਸ ਦੇ ਹੱਥ 'ਤੇ ਹੱਥ ਰੱਖਦੇ ਹੋਏ ਬੋਲੀ, ਮੈਨੂੰ ਜਲਦੀ ਦੱਸੋ ਕਿ ਮੇਰੀਆਂ ਧੀਆਂ ਕਿੱਥੇ ਆ? ਉਹ ਭਿਖਾਰਨ ਬੋਲੀ, ਪਹਿਲਾਂ ਮੈਨੂੰ ਇਹ ਦੱਸ ਕਿ ਤੇਰੀਆਂ ਧੀਆਂ ਉੱਥੇ ਕਿੱਦਾਂ ਗਈਆਂ? ਤਾਂ ਮੈਂ ਉਸ ਨੂੰ ਦੱਸਿਆ ਕਿ ਉਹਨਾਂ ਦਾ ਪਿਓ ਆਪਣੀਆਂ ਧੀਆਂ ਨੂੰ ਬਹੁਤ ਬੋਝ ਸਮਝਦਾ ਸੀ ਤੇ ਖੁਦ ਕੁਝ ਵੀ ਨਹੀਂ ਕਮਾਉਂਦਾ ਸੀ, ਇਸ ਲਈ ਉਸਨੇ ਮੇਰੀਆਂ ਧੀਆਂ ਨੂੰ ਪੈਸਿਆਂ ਦੇ ਲਾਲਚ ਵਿੱਚ ਵੇਚ ਦਿੱਤਾ। ਹੁਣ ਜਲਦੀ ਹੀ ਮੈਨੂੰ ਦੱਸੋ ਕਿ ਮੇਰੀਆਂ ਧੀਆਂ ਕਿੱਥੇ ਆ ਤੇ ਕਿਸ ਹਾਲ ਦੇ ਵਿੱਚ ਹਨ। ਤਾਂ ਉਹ ਭਿਖਾਰਨ ਬੋਲੀ, ਤੇਰੀਆਂ ਧੀਆਂ ਨਾਲ ਨਾਲ ਵਾਲੇ ਪਿੰਡ ਦੇ ਪਟਵਾਰੀ ਦੀ ਹਵੇਲੀ 'ਚ ਆ। ਪਟਵਾਰੀ ਬੰਸੀ ਲਾਲ ਬਹੁਤ ਹੀ ਵਧੀਆ ਇਨਸਾਨ ਆ। ਇੱਕ ਦਿਨ ਜਦੋਂ ਮੈਂ ਉਹਨਾਂ ਦੀ ਹਵੇਲੀ ਦੇ ਸਾਹਮਣੇ ਜਾ ਕੇ ਆਵਾਜ਼ ਦਿੱਤੀ ਤਾਂ ਉਹਨਾਂ ਨੇ ਆਪਣੀ ਨੌਕਰਾਣੀ ਨੂੰ ਭੇਜਿਆ, ਜੋ ਮੈਨੂੰ ਆਪਣੇ ਨਾਲ ਹਵੇਲੀ ਦੇ ਅੰਦਰ ਲੈ ਗਈ। ਜਦਕਿ ਉਹ ਉਹਨਾਂ ਦੇ ਖਾਣ ਦਾ ਟਾਈਮ ਸੀ, ਸਾਰੇ ਲੋਕ ਹਵੇਲੀ 'ਚ ਖਾਣਾ ਖਾ ਰਹੇ ਸੀ। ਬੰਸੀ ਲਾਲ ਪਟਵਾਰੀ ਨੇ ਆਪਣੀ ਨੌਕਰਾਣੀ ਨੂੰ ਕਿਹਾ ਕਿ ਮੈਨੂੰ ਖਾਣਾ ਖਵਾ ਦੇਣ। ਮੈਂ ਉਸ ਦਿਨ ਪੇਟ ਭਰ ਕੇ ਖਾਣਾ ਖਾਣ ਤੋਂ ਬਾਅਦ ਬੰਸੀ ਲਾਲ ਪਟਵਾਰੀ ਨੂੰ ਕਿਹਾ ਕਿ ਮੇਰੇ ਬੱਚੇ ਵੀ ਘਰ 'ਚ ਭੁੱਖੇ ਆ, ਤਾਂ ਉਹਨਾਂ ਨੇ ਇੱਕ ਝੋਲੇ 'ਚ ਮੈਨੂੰ ਖਾਣਾ ਦੇ ਦਿੱਤਾ ਤੇ ਮੈਂ ਉੱਥੇ ਹੀ ਤੁਹਾਡੀਆਂ ਧੀਆਂ ਨੂੰ ਦੇਖਿਆ ਸੀ, ਜਿਨ੍ਹਾਂ ਨੇ ਬਹੁਤ ਖੂਬਸੂਰਤ ਕੱਪੜੇ ਪਾਏ ਹੋਏ ਸੀ ਤੇ ਮਾਲਕਣ ਦੀ ਤਰ੍ਹਾਂ ਕੁਰਸੀਆਂ 'ਤੇ ਬੈਠੀਆਂ ਖਾਣਾ ਖਾ ਰਹੀਆਂ ਸੀ। ਪਹਿਲਾਂ ਤਾਂ ਮੈਨੂੰ ਇੱਕ ਧੋਖਾ ਲੱਗਿਆ, ਪਰ ਜਦੋਂ ਮੈਂ ਦਿਮਾਗ 'ਤੇ ਜ਼ੋਰ ਪਾਇਆ ਤਾਂ ਮੈਨੂੰ ਯਾਦ ਆਇਆ ਕਿ ਮੈਂ ਤਾਂ ਉਹ ਬੱਚੀਆਂ ਨੂੰ ਤੇਰੇ ਘਰ 'ਚ ਦੇਖਿਆ ਸੀ, ਇਸ ਲਈ ਮੈਂ ਅੱਜ ਤੇਰੀਆਂ ਧੀਆਂ ਦੇ ਬਾਰੇ ਪੁੱਛਿਆ। ਤੂੰ ਫਿਕਰ ਨਾ ਕਰ, ਤੇਰੀਆਂ ਧੀਆਂ ਉੱਥੇ ਬਹੁਤ ਆਰਾਮ ਨਾਲ ਹਨ ਤੇ ਨੌਕਰ ਉਹਨਾਂ ਦੇ ਅੱਗੇ ਪਿੱਛੇ ਫਿਰਦੇ ਆ। ਬੰਸੀ ਲਾਲ ਪਟਵਾਰੀ, ਜੋ ਕਿ ਪਹਿਲਾਂ ਬਹੁਤ ਜ਼ੁਲਮ ਕਰਦਾ ਸੀ, ਉਸਨੇ ਬਹੁਤ ਲੋਕਾਂ ਦੀ ਜ਼ਮੀਨ ਹੜੱਪ ਕੇ ਰੱਖੀ ਆ। ਫਿਰ ਪਤਾ ਨਹੀਂ ਰੱਬ ਦੀ ਕੀ ਕਰਨੀ ਹੋਈ ਕਿ ਉਸਦੀ ਪਤਨੀ ਦੀ ਤਬੀਅਤ ਅਚਾਨਕ ਬਹੁਤ ਖਰਾਬ ਹੋ ਗਈ ਤੇ ਉਹ ਕੋਮਾ 'ਚ ਚਲੀ ਗਈ। ਉਸ ਤੋਂ ਬਾਅਦ ਬੰਸੀ ਲਾਲ ਪਟਵਾਰੀ ਇੱਕ ਰਹਿਮਦਿਲ ਇਨਸਾਨ ਬਣ ਗਿਆ। ਉਦੋਂ ਦੇ ਹੀ ਬੰਸੀ ਲਾਲ ਪਟਵਾਰੀ ਨੇ ਸਾਰੇ ਬੁਰੇ ਕੰਮ ਛੱਡ ਦਿੱਤੇ। ਉਸਨੇ ਲੋਕਾਂ ਤੋਂ ਖੋਹੀ ਹੋਈ ਜ਼ਮੀਨ ਸਾਰਿਆਂ ਨੂੰ ਵਾਪਸ ਕਰ ਦਿੱਤੀ। ਇਹ ਸਭ ਜਾਣਨ ਤੋਂ ਬਾਅਦ ਮੈਂ ਸੁੱਖ ਦਾ ਸਾਹ ਲਿਆ। ਨਹੀਂ ਤਾਂ ਮੈਂ ਸੋਚ-ਸੋਚ ਕੇ ਬਹੁਤ ਪਰੇਸ਼ਾਨ ਸੀ ਕਿ ਪਤਾ ਨਹੀਂ ਮੇਰੀਆਂ ਧੀਆਂ ਨਾਲ ਕੀ ਵਿਵਹਾਰ ਹੋ ਰਿਹਾ ਹੋਵੇਗਾ, ਨਾ ਜਾਣੇ ਉਹ ਕਿਸ ਹਾਲ ਵਿੱਚ ਹੋਣਗੀਆਂ। ਉਹ ਭਿਖਾਰਨ ਸਭ ਕੁਝ ਦੱਸਣ ਤੋਂ ਬਾਅਦ ਉੱਥੋਂ ਚਲੀ ਗਈ ਤੇ ਮੈਂ ਇਹ ਸੋਚਣ ਲੱਗੀ ਕਿ ਮੈਂ ਉੱਥੇ ਕਿੱਦਾਂ ਜਾਵਾਂਗੀ, ਕਿਉਂਕਿ ਜੇਕਰ ਮੈਂ ਆਪਣੇ ਪਤੀ ਨੂੰ ਉੱਥੇ ਜਾਣ ਬਾਰੇ ਦੱਸਿਆ ਤਾਂ ਉਹ ਮੈਨੂੰ ਕਦੇ ਵੀ ਜਾਣ ਨਹੀਂ ਦੇਵੇਗਾ। ਰਾਤ ਨੂੰ ਜਦੋਂ ਮੇਰਾ ਪਤੀ ਘਰ ਆਇਆ ਤਾਂ ਮੈਂ ਉਸ ਨੂੰ ਕਿਹਾ ਕਿ ਮੈਂ ਕੁਝ ਦਿਨਾਂ ਦੇ ਲਈ ਆਪਣੇ ਪੇਕੇ ਘਰ ਜਾਣਾ ਚਾਹੁੰਦੀ ਹਾਂ। ਤਾਂ ਪ੍ਰਦੀਪ ਬੋਲਿਆ ਕਿ ਪਹਿਲਾਂ ਤਾਂ ਤੂੰ ਕਦੇ ਆਪਣੇ ਪੇਕੇ ਜਾਣ ਦਾ ਨਾਮ ਨਹੀਂ ਲਿਆ, ਜਦੋਂ ਦੀ ਤੇਰੀ ਮਾਂ ਇਸ ਦੁਨੀਆ ਤੋਂ ਗਈ ਆ। ਮੈਂ ਕਿਹਾ, ਮੈਂ ਆਪਣੀਆਂ ਧੀਆਂ ਨੂੰ ਯਾਦ ਕਰਕੇ ਹੁਣ ਹਰ ਸਮੇਂ ਰੋਂਦੀ ਰਹਿੰਦੀ ਹਾਂ ਤੇ ਪਰੇਸ਼ਾਨ ਰਹਿੰਦੀ ਹਾਂ। ਉੱਧਰ ਜਾਵਾਂਗੀ ਤਾਂ ਮੇਰਾ ਦਿਲ ਹੌਲਾ ਹੋ ਜਾਵੇਗਾ। ਕੁਝ ਦਿਨ ਰਹਿਣ ਦੇ ਬਾਅਦ ਮੈਂ ਵਾਪਸ ਆ ਜਾਵਾਂਗੀ। ਪ੍ਰਦੀਪ ਮੰਨ ਗਿਆ। ਉਸਨੇ ਕਿਰਾਏ ਦੇ ਲਈ ਮੈਨੂੰ ਕੁਝ ਪੈਸੇ ਦੇ ਦਿੱਤੇ। ਮੈਂ ਜਲਦੀ ਹੀ ਕੁਝ ਕੱਪੜੇ ਨਾਲ ਲਏ ਤੇ ਘਰੋਂ ਨਿਕਲ ਗਈ। ਪੁੱਛਦੇ-ਪੁੱਛਦੇ ਉਸ ਪਿੰਡ ਤੱਕ ਪਹੁੰਚ ਗਈ। ਮੈਨੂੰ ਬੰਸੀ ਲਾਲ ਪਟਵਾਰੀ ਦੀ ਹਵੇਲੀ ਦਾ ਪਤਾ ਬਿਲਕੁਲ ਨਹੀਂ ਸੀ। ਮੈਂ ਇੱਕ ਔਰਤ ਨੂੰ ਪੁੱਛਿਆ ਕਿ ਉਹ ਪਟਵਾਰੀ ਦੀ ਹਵੇਲੀ ਕਿੱਥੇ ਆ? ਉਹ ਬਹੁਤ ਹੈਰਾਨੀ ਨਾਲ ਮੇਰੇ ਵੱਲ ਦੇਖਣ ਲੱਗੀ ਤੇ ਬੋਲੀ, ਤੁਸੀਂ ਕਿੱਥੋਂ ਆਏ ਹੋ? ਪਟਵਾਰੀ ਦੀ ਹਵੇਲੀ ਦਾ ਪਤਾ ਕਿਉਂ ਪੁੱਛ ਰਹੇ ਹੋ? ਮੈਂ ਉਹਨਾਂ ਤੋਂ ਇਹ ਗੱਲ ਲੁਕੋਈ ਕਿ ਮੈਂ ਆਪਣੀਆਂ ਧੀਆਂ ਨੂੰ ਮਿਲਣ ਇੱਥੇ ਆਈ ਹਾਂ। ਮੈਂ ਕਿਹਾ ਕਿ ਇਸ ਦੁਨੀਆ 'ਚ ਮੇਰਾ ਕੋਈ ਨਹੀਂ ਹੈ, ਨਾ ਅੱਗੇ ਆ ਨਾ ਪਿੱਛੇ ਆ। ਸੁਣਿਆ ਏ ਪਟਵਾਰੀ ਬਹੁਤ ਹੀ ਨੇਕ ਦਿਲ ਇਨਸਾਨ ਆ। ਗਰੀਬਾਂ ਦੀ ਮਦਦ ਕਰਦਾ, ਬੇਸਹਾਰਾ ਨੂੰ ਸਹਾਰਾ ਦਿੰਦਾ। ਮਿਹਰਬਾਨੀ ਕਰਕੇ ਤੁਸੀਂ ਮੈਨੂੰ ਪਟਵਾਰੀ ਦੀ ਹਵੇਲੀ ਦਾ ਪਤਾ ਦੱਸ ਦੇਵੋ। ਉਸ ਔਰਤ ਨੇ ਮੇਰੇ ਨਾਲ ਇੱਕ ਬੱਚਾ ਭੇਜਿਆ ਜੋ ਮੈਨੂੰ ਪਟਵਾਰੀ ਦੀ ਹਵੇਲੀ ਦੇ ਸਾਹਮਣੇ ਛੱਡ ਕੇ ਵਾਪਸ ਚਲਾ ਗਿਆ। ਉਹ ਹਵੇਲੀ ਘੱਟ ਤੇ ਮਹਿਲ ਜ਼ਿਆਦਾ ਲੱਗ ਰਿਹਾ ਸੀ। ਮੈਂ ਹਵੇਲੀ ਦੇ ਗੇਟ ਦੇ ਸਾਹਮਣੇ ਖੜ੍ਹੀ ਹੋ ਕੇ ਹਵੇਲੀ ਨੂੰ ਬਹੁਤ ਹੈਰਾਨੀ ਨਾਲ ਦੇਖਣ ਲੱਗੀ, ਜਿਸ ਦਾ ਮੇਨ ਗੇਟ ਬਹੁਤ ਹੀ ਖੂਬਸੂਰਤ ਸੀ। ਮੇਨ ਗੇਟ 'ਤੇ ਦੋ ਲੰਮੇ-ਲੰਮੇ ਵਾਲਾਂ ਵਾਲੇ ਤੇ ਮੁੱਛਾਂ ਵਾਲੇ ਗਾਰਡ ਖੜ੍ਹੇ ਸੀ। ਉਹਨਾਂ 'ਚੋਂ ਇੱਕ ਮੇਰੇ ਕਰੀਬ ਆ ਕੇ ਬੋਲਿਆ ਕਿ ਹਾਂ ਭੈਣ, ਕੀ ਚਾਹੀਦਾ? ਇੱਥੇ ਕਿਉਂ ਖੜ੍ਹੀ ਆਂ? ਕਿਸ ਨੂੰ ਮਿਲਣਾ? ਗਾਰਡ ਦੇ ਇੰਨਾ ਪੁੱਛਣ 'ਤੇ ਮੇਰੇ ਤਾਂ ਪਸੀਨੇ ਛੁੱਟ ਗਏ, ਮੇਰੀਆਂ ਲੱਤਾਂ ਕੰਬਣ ਲੱਗੀਆਂ। ਮੈਂ ਕੰਬਦੀ ਹੋਈ ਆਵਾਜ਼ ਵਿੱਚ ਬੋਲੀ, ਵੀਰ ਜੀ, ਮੈਨੂੰ ਬੰਸੀ ਲਾਲ ਪਟਵਾਰੀ ਨੂੰ ਮਿਲਣਾ। ਤਾਂ ਉਹ ਕਹਿਣ ਲੱਗੇ, ਬੋਲੋ, ਕਿਉਂ ਮਿਲਣਾ ਚਾਹੁੰਦੇ ਹੋ? ਤੁਹਾਨੂੰ ਉਹਨਾਂ ਨਾਲ ਕੀ ਕੰਮ ਆ? ਮੈਂ ਕਿਹਾ, ਮੈਨੂੰ ਕੰਮ ਦੀ ਲੋੜ ਆ, ਮੈਂ ਖਾਣਾ ਬਹੁਤ ਵਧੀਆ ਬਣਾ ਲੈਂਦੀ ਹਾਂ, ਘਰ ਦੇ ਸਾਰੇ ਕੰਮ ਵੀ ਕਰ ਲੈਂਦੀ ਹਾਂ। ਉਹ ਗਾਰਡ ਬੋਲਿਆ, ਪਟਵਾਰੀ ਲਾਲ ਤਾਂ ਕੰਮ ਦੇ ਸਿਲਸਿਲੇ ਵਿੱਚ ਕਿਤੇ ਗਏ ਹੋਏ ਆ, ਤੁਸੀਂ ਫਿਰ ਕਦੇ ਆ ਜਾਇਓ। ਮੈਂ ਕਿਹਾ, ਮੈਂ ਬਹੁਤ ਦੂਰ ਤੋਂ ਆਈ ਹਾਂ। ਗਾਰਡ ਬੋਲਿਆ, ਠੀਕ ਆ, ਤੁਸੀਂ ਅੰਦਰ ਆ ਜਾਓ। ਮੈਨੂੰ ਅੰਦਰ ਲੈ ਗਿਆ ਤੇ ਬੋਲਿਆ, ਤੁਸੀਂ ਇੱਥੇ ਵਿਹੜੇ 'ਚ ਬੈਠ ਜਾਓ, ਜਦੋਂ ਪਟਵਾਰੀ ਲਾਲ ਆਉਣਗੇ ਤਾਂ ਮੈਂ ਤੁਹਾਡੀ ਮੁਲਾਕਾਤ ਉਹਨਾਂ ਨਾਲ ਕਰਵਾ ਦੇਵਾਂਗਾ।
ਇੱਥੇ ਹੀ ਬੈਠੇ ਰਹੋ, ਅੰਦਰ ਜਾਣ ਦੀ ਕੋਈ ਕੋਸ਼ਿਸ਼ ਨਾ ਕਰਿਓ, ਨਹੀਂ ਤਾਂ ਤੁਹਾਡੇ ਲਈ ਚੰਗਾ ਨਹੀਂ ਹੋਵੇਗਾ, ਕਿਉਂਕਿ ਪਟਵਾਰੀ ਦੀ ਆਗਿਆ ਦੇ ਬਿਨਾਂ ਕੋਈ ਵੀ ਅੰਦਰ ਨਹੀਂ ਜਾ ਸਕਦਾ। ਮੈਂ ਹਾਂ ਵਿੱਚ ਸਿਰ ਹਿਲਾ ਦਿੱਤਾ ਤਾਂ ਉਹ ਗਾਰਡ ਉੱਥੋਂ ਚਲਾ ਗਿਆ। ਮੈਂ ਲੰਬੇ-ਲੰਬੇ ਸਾਹ ਛੱਡ ਰਹੀ ਸੀ ਤੇ ਪਟਵਾਰੀ ਲਾਲ ਦੇ ਆਉਣ ਦਾ ਇੰਤਜ਼ਾਰ ਕਰਨ ਲੱਗੀ। ਵਿਹੜਾ ਜੋ ਕਿ ਹਵੇਲੀ ਦੇ ਅੰਦਰ ਵਾਲੇ ਹਿੱਸੇ ਦੇ ਸਾਹਮਣੇ ਸੀ, ਮੇਰੀ ਨਜ਼ਰ ਵਾਰ-ਵਾਰ ਹਵੇਲੀ ਦੇ ਅੰਦਰ ਵਾਲੇ ਹਿੱਸੇ ਵੱਲ ਉੱਠ ਰਹੀ ਸੀ। ਤੇ ਮੈਂ ਆਪਣੇ ਦਿਲ ਵਿੱਚ ਪ੍ਰਾਰਥਨਾ ਕਰ ਰਹੀ ਸੀ ਕਿ ਕਾਸ਼ ਮੈਨੂੰ ਮੇਰੀ ਕੋਈ ਧੀ ਨਜ਼ਰ ਆ ਜਾਵੇ, ਪਰ ਉੱਥੇ ਮੇਰੀ ਧੀ ਤਾਂ ਕੀ, ਕੋਈ ਵੀ ਆਉਂਦਾ ਜਾਂਦਾ ਦਿਖਾਈ ਨਹੀਂ ਆਇਆ। ਤਿੰਨ ਘੰਟੇ ਇੰਤਜ਼ਾਰ ਕਰਨ ਤੋਂ ਬਾਅਦ ਮੈਨੂੰ ਗੱਡੀ ਦੀ ਆਵਾਜ਼ ਆਈ ਤਾਂ ਮੈਂ ਜਲਦੀ ਨਾਲ ਉੱਠੀ ਤੇ ਖੜ੍ਹੀ ਹੋਈ। ਗੱਡੀ ਦੀ ਆਵਾਜ਼ ਆਉਂਦੇ ਹੀ ਗਾਰਡ ਨੇ ਗੇਟ ਖੋਲ੍ਹਿਆ। ਗੇਟ ਖੋਲ੍ਹਦੇ ਹੀ ਲਾਲ ਰੰਗ ਦੀ ਗੱਡੀ ਗੇਟ ਦੇ ਅੰਦਰ ਦਾਖਲ ਹੋਈ। ਗੱਡੀ ਦੇ ਪਿਛਲੇ ਹਿੱਸੇ ਤੋਂ ਦੋ ਗਾਰਡ ਨਿਕਲੇ ਤੇ ਉਹਨਾਂ ਨੇ ਜਲਦੀ ਗੱਡੀ ਦਾ ਗੇਟ ਖੋਲ੍ਹਿਆ ਤਾਂ ਪਟਵਾਰੀ ਲਾਲ ਗੱਡੀ 'ਚੋਂ ਨਿਕਲ ਕੇ ਅੰਦਰ ਗਏ। ਮੈਂ ਵੀ ਪਟਵਾਰੀ ਲਾਲ ਦੇ ਪਿੱਛੇ-ਪਿੱਛੇ ਅੰਦਰ ਜਾਣ ਲੱਗੀ ਤਾਂ ਗਾਰਡ ਨੇ ਮੈਨੂੰ ਰੋਕ ਲਿਆ ਤੇ ਕਿਹਾ, ਤੁਸੀਂ ਇੱਥੇ ਹੀ ਇੰਤਜ਼ਾਰ ਕਰੋ, ਮੈਂ ਪਟਵਾਰੀ ਲਾਲ ਦੀ ਪਰਮਿਸ਼ਨ ਲੈ ਕੇ ਆਉਣਾ, ਉਸ ਤੋਂ ਬਾਅਦ ਤੁਸੀਂ ਅੰਦਰ ਜਾ ਸਕਦੇ ਹੋ। ਮੈਂ ਫਿਰ ਉੱਥੇ ਹੀ ਬੈਠ ਗਈ ਤੇ ਗਾਰਡ ਦੇ ਵਾਪਸ ਆਉਣ ਦਾ ਇੰਤਜ਼ਾਰ ਕਰਨ ਲੱਗੀ। ਕੁਝ ਦੇਰ ਬਾਅਦ ਗਾਰਡ ਵਾਪਸ ਆਏ ਤੇ ਮੈਨੂੰ ਅੰਦਰ ਜਾਣ ਦੇ ਲਈ ਕਿਹਾ। ਮੈਂ ਆਪਣੇ ਕੱਪੜਿਆਂ ਵਾਲੀ ਪੋਟਲੀ ਲਈ ਤੇ ਅੰਦਰ ਵੱਲ ਤੁਰ ਪਈ। ਅੰਦਰ ਜਾਣ ਤੋਂ ਪਹਿਲਾਂ ਮੈਂ ਵੱਡਾ ਜਿਹਾ ਘੁੰਡ ਕੱਢ ਲਿਆ ਤਾਂ ਜੋ ਮੇਰੀਆਂ ਧੀਆਂ ਮੈਨੂੰ ਪਹਿਚਾਣ ਨਾ ਸਕਣ। ਮੈਂ ਦੇਖਾਂ ਕਿ ਮੇਰੀਆਂ ਧੀਆਂ ਕਿਸ ਹਾਲ ਵਿੱਚ ਹਨ। ਜਦੋਂ ਮੈਂ ਅੰਦਰ ਦਾਖਲ ਹੋਈ ਤਾਂ ਡਰ ਦੇ ਮਾਰੇ ਮੇਰਾ ਬੁਰਾ ਹਾਲ ਸੀ। ਸਾਹਮਣੇ ਪਟਵਾਰੀ ਲਾਲ ਸੋਫੇ 'ਤੇ ਬੈਠਾ ਹੋਇਆ ਸੀ। ਜਾਂਦੇ ਹੀ ਪਟਵਾਰੀ ਲਾਲ ਦੇ ਪੈਰੀਂ ਹੱਥ ਲਾਏ ਤੇ ਉਹਨਾਂ ਨੇ ਮੈਨੂੰ ਅਸ਼ੀਰਵਾਦ ਦਿੱਤਾ ਤੇ ਕਿਹਾ, ਦੱਸ ਭੈਣ, ਮੈਂ ਤੇਰੀ ਕੀ ਮਦਦ ਕਰ ਸਕਦਾ? ਮੈਂ ਕਿਹਾ, ਸਾਹਿਬ, ਮੈਨੂੰ ਕੰਮ ਦੀ ਲੋੜ ਆ। ਤਾਂ ਉਹ ਪੁੱਛਣ ਲੱਗਿਆ ਕਿ ਤੂੰ ਕਿੱਥੋਂ ਆਈ ਆ? ਮੈਂ ਕਿਹਾ, ਮੈਂ ਨਾਲ ਵਾਲੇ ਪਿੰਡ ਤੋਂ ਹੀ ਆਈ ਹਾਂ, ਮੇਰਾ ਇਸ ਦੁਨੀਆ 'ਚ ਕੋਈ ਨਹੀਂ। ਪਹਿਲਾਂ ਮੈਂ ਆਪਣੇ ਪਿੰਡ ਵਿੱਚ ਕਿਸੇ ਦੇ ਘਰ ਕੰਮ ਕਰਦੀ ਸੀ, ਹੁਣ ਉਹ ਲੋਕ ਪਿੰਡ ਛੱਡ ਕੇ ਸ਼ਹਿਰ ਚਲੇ ਗਏ, ਮੇਰੇ ਕੋਲ ਕੋਈ ਕੰਮ ਨਹੀਂ, ਤਾਂ ਮੈਨੂੰ ਕਿਸੇ ਨੇ ਤੁਹਾਡੇ ਬਾਰੇ ਦੱਸਿਆ ਕਿ ਮੈਨੂੰ ਇੱਥੇ ਕੰਮ ਜ਼ਰੂਰ ਮਿਲ ਜਾਵੇਗਾ। ਸਾਹਿਬ, ਮੈਂ ਘਰ ਦਾ ਸਾਰਾ ਕੰਮ ਕਰ ਲੈਂਦੀ ਹਾਂ ਤੇ ਖਾਣਾ ਵੀ ਵਧੀਆ ਬਣਾ ਲੈਂਦੀ ਹਾਂ। ਬਹੁਤ ਮਿਹਰਬਾਨੀ ਹੋਵੇਗੀ ਤੁਹਾਡੀ ਜੇਕਰ ਤੁਸੀਂ ਮੈਨੂੰ ਕੰਮ 'ਤੇ ਰੱਖ ਲਵੋ। ਕੁਝ ਸੋਚਣ ਤੋਂ ਬਾਅਦ ਪਟਵਾਰੀ ਲਾਲ ਬੋਲਿਆ, ਮੇਰੀ ਹਵੇਲੀ 'ਚ ਪਹਿਲਾਂ ਹੀ ਬਹੁਤ ਨੌਕਰ ਆ, ਮੈਨੂੰ ਨੌਕਰਾਣੀ ਦੀ ਲੋੜ ਨਹੀਂ। ਇਹ ਕੁਝ ਪੈਸੇ ਰੱਖ, ਮੇਰੇ ਗਾਰਡ ਨੂੰ ਆਪਣੇ ਪਤਾ ਦੱਸ ਦੇ, ਤੁਹਾਨੂੰ ਇੰਨਾ ਪੈਸਾ ਹਰ ਮਹੀਨੇ ਮਿਲ ਜਾਵੇਗਾ। ਮੈਂ ਕਿਹਾ, ਨਹੀਂ ਸਾਹਿਬ, ਮੈਨੂੰ ਮੁਫ਼ਤ ਦੇ ਪੈਸੇ ਨਹੀਂ ਚਾਹੀਦੇ। ਜੇਕਰ ਤੁਸੀਂ ਮੈਨੂੰ ਕੰਮ 'ਤੇ ਰੱਖ ਲਓ ਤਾਂ ਮੈਨੂੰ ਪੈਸਾ ਸਵੀਕਾਰ ਆ, ਨਹੀਂ ਤਾਂ ਮੈਂ ਇਹ ਮੁਫ਼ਤ ਦੇ ਪੈਸੇ ਨਹੀਂ ਲੈ ਸਕਦੀ। ਪਟਵਾਰੀ ਲਾਲ ਨੇ ਆਪਣੀ ਨੌਕਰਾਣੀ ਨੂੰ ਆਵਾਜ਼ ਦਿੱਤੀ। ਉਹ ਭੱਜਦੀ ਹੋਈ ਆਈ ਤੇ ਬੋਲੀ, ਸਾਹਿਬ ਬੋਲੋ। ਪਟਵਾਰੀ ਲਾਲ ਬੋਲੇ, ਅੱਜ ਤੋਂ ਖਾਣਾ ਬਣਾਉਣ ਦੀ ਜ਼ਿੰਮੇਵਾਰੀ ਤੁਹਾਡੀ, ਅੱਜ ਤੋਂ ਸਾਫ਼ ਸਫਾਈ ਦਾ ਸਾਰਾ ਕੰਮ ਇਹ ਨਵੀਂ ਨੌਕਰਾਣੀ ਕਰ ਦੇਖ ਲਵੇਗੀ। ਮੈਂ ਕਿਹਾ, ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਸੱਚਮੁੱਚ ਤੁਹਾਡਾ ਦਿਲ ਬਹੁਤ ਵੱਡਾ।
ਉਹ ਨੌਕਰਾਣੀ ਮੈਨੂੰ ਆਪਣੇ ਨਾਲ ਲੈ ਗਈ ਤੇ ਮੈਨੂੰ ਸਾਰਾ ਕੰਮ ਸਮਝਾ ਦਿੱਤਾ। ਉਸ ਦਿਨ ਮੈਂ ਕੋਈ ਕੰਮ ਨਾ ਕੀਤਾ, ਕਿਉਂਕਿ ਮੇਰਾ ਪਹਿਲਾ ਦਿਨ ਸੀ। ਕੰਮ ਸਮਝਾਉਣ ਤੋਂ ਬਾਅਦ ਨੌਕਰਾਣੀ ਮੈਨੂੰ ਆਪਣੇ ਕਮਰੇ 'ਚ ਲੈ ਗਈ, ਜੋ ਕਿ ਨੌਕਰਾਣੀਆਂ ਦੇ ਰਹਿਣ ਦੀ ਜਗ੍ਹਾ ਸੀ। ਉਸ ਕਮਰੇ ਵਿੱਚ ਹਰ ਤਰ੍ਹਾਂ ਦੀ ਸੁਵਿਧਾ ਸੀ, ਜੋ ਕਿ ਪਟਵਾਰੀ ਲਾਲ ਦੇ ਚੰਗੇ ਇਨਸਾਨ ਹੋਣ ਦਾ ਸਬੂਤ ਸੀ। ਅਗਲੇ ਦਿਨ ਸਵੇਰੇ ਸਵੇਰੇ ਜਦੋਂ ਅੰਮ੍ਰਿਤ ਵੇਲਾ ਹੋਇਆ, ਮੈਨੂੰ ਜਗਾਇਆ ਗਿਆ ਤਾਂ ਉਹ ਹਵੇਲੀ ਦੀ ਪੁਰਾਣੀ ਨੌਕਰਾਣੀ ਸੀ। ਮੈਂ ਉੱਠਣ ਤੋਂ ਬਾਅਦ ਰੱਬ ਦੇ ਸਾਹਮਣੇ ਮੱਥਾ ਟੇਕਿਆ ਤੇ ਉਹਨਾਂ ਨੂੰ ਪ੍ਰਾਰਥਨਾ ਕਰਨ ਲੱਗੀ ਕਿ ਮੈਨੂੰ ਮੇਰੀਆਂ ਧੀਆਂ ਨਾਲ ਮਿਲਾ ਦੇ। ਉਸ ਤੋਂ ਬਾਅਦ ਮੈਂ ਆਪਣੇ ਕੰਮ 'ਚ ਲੱਗ ਗਈ। ਸਾਰੇ ਕਮਰਿਆਂ ਦੀ ਸਾਫ਼ ਸਫਾਈ ਕਰਨ ਤੋਂ ਬਾਅਦ ਜਦੋਂ ਮੈਂ ਆਖਰੀ ਕਮਰੇ ਦੀ ਸਫਾਈ ਕਰਨ ਲਈ ਉਸ ਕਮਰੇ ਵੱਲ ਵਧੀ ਤਾਂ ਮੈਨੂੰ ਪਿੱਛੇ ਤੋਂ ਸੁਨੀਤਾ ਦੀ ਆਵਾਜ਼ ਆਈ, ਉਸ ਕਮਰੇ ਵਿੱਚ ਨਾ ਜਾਵੋ। ਮੈਂ ਕਿਹਾ, ਬਸ ਇਸ ਕਮਰੇ ਦੀ ਸਫਾਈ ਰਹਿ ਗਈ। ਤਾਂ ਉਹ ਬੋਲੀ, ਉਸ ਕਮਰੇ ਵਿੱਚ ਕਿਸੇ ਨੂੰ ਜਾਣ ਦੀ ਪਰਮਿਸ਼ਨ ਨਹੀਂ। ਮੈਂ ਕਿਹਾ, ਕਿਉਂ? ਸੁਨੀਤਾ ਬੋਲੀ, ਮੈਂ ਤੈਨੂੰ ਇਹ ਦੱਸਣਾ ਜ਼ਰੂਰੀ ਨਹੀਂ ਸਮਝਦੀ, ਅਜੇ ਤੂੰ ਨਵੀਂ ਹਵੇਲੀ ਨਵੀਂ ਨਵੀਂ ਆਈ ਆ, ਹੌਲੀ ਹੌਲੀ ਤੈਨੂੰ ਸਭ ਪਤਾ ਲੱਗ ਜਾਵੇਗਾ। ਨੀਚੇ ਸਫਾਈ ਰਹਿ ਗਈ ਆ, ਤੂੰ ਉਹ ਕਰ ਲਾ ਤੇ ਦੁਬਾਰਾ ਇਸ ਕਮਰੇ ਵਿੱਚ ਜਾਣ ਦੀ ਗਲਤੀ ਨਾ ਕਰੀਂ। ਇਹ ਪਟਵਾਰੀ ਬੰਸੀ ਲਾਲ ਦਾ ਹੁਕਮ ਆ, ਇਸ ਕਮਰੇ ਵਿੱਚ ਕਿਸੇ ਨੂੰ ਜਾਣ ਨਹੀਂ ਦਿੱਤਾ ਜਾਂਦਾ। ਮੈਂ ਸਫਾਈ ਕਰਨ ਤੋਂ ਬਾਅਦ ਸੁਨੀਤਾ ਦੇ ਨਾਲ ਮਿਲ ਕੇ ਖਾਣਾ ਬਣਾਇਆ। ਮੇਰੀ ਨਜ਼ਰ ਵਾਰ-ਵਾਰ ਆਪਣੀਆਂ ਧੀਆਂ ਨੂੰ ਲੱਭ ਰਹੀ ਸੀ, ਕਿਉਂਕਿ ਖਾਣਾ ਲੱਗ ਚੁੱਕਿਆ ਸੀ। ਮੈਂ ਘੁੰਡ ਉੱਦਾਂ ਹੀ ਕੱਢਿਆ ਹੋਇਆ ਸੀ। ਕੁਝ ਸਮੇਂ ਬਾਅਦ ਮੈਨੂੰ ਆਪਣੀਆਂ ਪੰਜ ਧੀਆਂ ਦੀ ਆਵਾਜ਼ ਸੁਣਾਈ ਦਿੱਤੀ, ਜਿਨ੍ਹਾਂ ਨੇ ਖਾਣੇ ਦੇ ਟੇਬਲ 'ਤੇ ਆਉਂਦੇ ਹੀ ਪਟਵਾਰੀ ਲਾਲ ਨੂੰ ਪ੍ਰਣਾਮ ਕੀਤਾ ਤੇ ਉਹਨਾਂ ਦੇ ਪੈਰੀਂ ਹੱਥ ਲਾਏ ਤੇ ਉਹਨਾਂ ਤੋਂ ਆਸ਼ੀਰਵਾਦ ਲਿਆ। ਪਟਵਾਰੀ ਲਾਲ ਨੇ ਉਹਨਾਂ ਨੂੰ ਬਹੁਤ ਹੀ ਪਿਆਰ ਭਰੇ ਸ਼ਬਦਾਂ 'ਚ ਆਸ਼ੀਰਵਾਦ ਦਿੱਤਾ ਤੇ ਕਿਹਾ, ਬੈਠੋ ਬੇਟਾ, ਖਾਣਾ ਸ਼ੁਰੂ ਕਰੋ, ਅਸੀਂ ਤੁਹਾਡਾ ਹੀ ਇੰਤਜ਼ਾਰ ਕਰ ਰਹੇ ਸੀ। ਚੁੱਪ ਕਰਕੇ ਘਰ ਦੇ ਸਾਰੇ ਲੋਕਾਂ ਨੇ ਖਾਣਾ ਖਾਧਾ। ਖਾਣਾ ਖਾਣ ਤੋਂ ਬਾਅਦ ਸਾਰੇ ਵਾਰੀ-ਵਾਰੀ ਉੱਠ ਕੇ ਜਾਣ ਲੱਗੇ। ਘੁੰਡ ਕੱਢਣ ਦੇ ਕਾਰਨ ਮੈਨੂੰ ਆਪਣੀਆਂ ਧੀਆਂ ਦੇ ਪੈਰ ਹੀ ਦਿਖਾਈ ਦਿੱਤੇ। ਜਦੋਂ ਉਹਨਾਂ ਦੇ ਪੈਰਾਂ 'ਤੇ ਮੇਰੀ ਨਿਗਾਹ ਪਈ ਤਾਂ ਮੇਰੀ ਮਮਤਾ ਤੜਫ ਉੱਠੀ। ਮੈਂ ਚਾਹ ਕੇ ਵੀ ਉਹਨਾਂ ਨੂੰ ਕੁਝ ਨਾ ਪੁੱਛ ਸਕੀ ਕਿ ਉਹਨਾਂ ਦੇ ਪੈਰਾਂ ਦੀ ਇਹ ਹਾਲਤ ਕਿੱਦਾਂ ਹੋਈ। ਉਂਝ ਤਾਂ ਪਟਵਾਰੀ ਲਾਲ ਬਹੁਤ ਵਧੀਆ ਬਣਦਾ ਸੀ, ਮੈਨੂੰ ਲੱਗਿਆ ਕਿ ਉਸ ਦਾ ਨੇਕ ਦਿਲ ਬਸ ਦਿਖਾਵੇ ਲਈ ਹੀ ਹੈ। ਅਸਲ ਵਿੱਚ ਉਹ ਇੱਕ ਜ਼ਾਲਮ ਪਟਵਾਰੀ ਲਾਲ ਜੋ ਕਿ ਪਹਿਲਾਂ ਕਦੇ ਹੋਇਆ ਕਰਦਾ ਸੀ। ਸਾਰੇ ਕੰਮ ਖਤਮ ਕਰਨ ਤੋਂ ਬਾਅਦ ਮੈਂ ਜਦੋਂ ਆਪਣੇ ਕਮਰੇ ਵਿੱਚ ਆਈ ਤਾਂ ਮੈਂ ਸੁਨੀਤਾ ਨੂੰ ਬੋਲੀ, ਸੁਨੀਤਾ, ਤੇਰੇ ਤੋਂ ਇੱਕ ਗੱਲ ਪੁੱਛਾਂ? ਤਾਂ ਉਹ ਬੋਲੀ, ਹਾਂ ਪੁੱਛੋ। ਮੈਂ ਕਿਹਾ, ਇਹ ਕੁੜੀਆਂ ਕੌਣ ਹਨ ਜੋ ਖਾਣੇ ਦੇ ਟੇਬਲ 'ਤੇ ਬੈਠੀਆਂ ਸੀ? ਤਾਂ ਉਹ ਸੁਨੀਤਾ ਬੋਲੀ, ਇਹ ਸਾਹਿਬ ਦੀਆਂ ਧੀਆਂ ਹਨ। ਮੈਂ ਕਿਹਾ, ਜੇਕਰ ਉਹ ਸਾਹਿਬ ਦੀਆਂ ਧੀਆਂ ਹਨ ਤਾਂ ਉਹਨਾਂ ਦੇ ਪੈਰਾਂ ਦੀ ਇਹ ਹਾਲਤ ਕਿੱਦਾਂ ਹੋਈ? ਸੁਨੀਤਾ ਘਬਰਾ ਗਈ ਤੇ ਬੋਲੀ, ਮੈਨੂੰ ਕੁਝ ਕੰਮ ਆ, ਮੈਂ ਆ ਕੇ ਦੱਸਦੀ ਆਂ, ਤੂੰ ਸੌਂ ਜਾ। ਪਰ ਮੈਂ ਕਿੱਦਾਂ ਸੌਂਦੀ? ਮੈਂ ਤਾਂ ਇੱਕ ਮਾਂ ਸੀ ਤੇ ਇੱਕ ਮਾਂ ਆਪਣੀ ਔਲਾਦ ਦੀ ਹਾਲਤ ਦੇਖ ਕੇ ਕਿੱਦਾਂ ਸੌਂ ਸਕਦੀ ਆ?
ਮੈਂ ਸਾਰੀ ਰਾਤ ਜਾਗ ਕੇ ਰੋਂਦੇ ਹੋਏ ਕੱਟੀ। ਅਗਲੀ ਸਵੇਰ ਜਦੋਂ ਮੈਂ ਹਵੇਲੀ ਗਈ ਤਾਂ ਮੇਰੀਆਂ ਧੀਆਂ ਸੋਫੇ 'ਤੇ ਬੈਠੀਆਂ ਹੋਈਆਂ ਸੀ ਤੇ ਆਪਸ 'ਚ ਗੱਲਾਂ ਕਰਕੇ ਹੱਸ ਰਹੀਆਂ ਸੀ। ਇੱਦਾਂ ਲੱਗ ਰਿਹਾ ਸੀ ਜਿੱਦਾਂ ਉਹ ਇੱਥੇ ਬਹੁਤ ਖੁਸ਼ ਹਨ। ਇੰਨੇ ਵਿੱਚ ਪਟਵਾਰੀ ਲਾਲ ਆਇਆ ਤੇ ਕਿਹਾ, ਤੁਸੀਂ ਇੱਥੇ ਕੀ ਕਰ ਰਹੇ ਹੋ? ਚਲੋ ਕਮਰੇ 'ਚ ਜਾਓ ਤੇ ਜੋ ਕੰਮ ਮੈਂ ਤੁਹਾਨੂੰ ਦਿੱਤਾ ਉਸ ਵਿੱਚ ਬਿਲਕੁਲ ਵੀ ਲਾਪਰਵਾਹੀ ਨਹੀਂ ਹੋਣੀ ਚਾਹੀਦੀ। ਉਹ ਪੰਜੇ ਜਲਦੀ ਉੱਠੀਆਂ ਤੇ ਪੌੜੀਆਂ ਚੜ੍ਹ ਕੇ ਉਸ ਕਮਰੇ ਵਿੱਚ ਚਲੀਆਂ ਜਾਂਦੀਆਂ, ਜਿਸ ਕਮਰੇ ਵਿੱਚ ਸੁਨੀਤਾ ਨੇ ਮੈਨੂੰ ਜਾਣ ਦੇ ਲਈ ਮਨ੍ਹਾ ਕੀਤਾ ਸੀ। ਮੈਂ ਵੀ ਠਾਣ ਲਿਆ ਕਿ ਮੈਂ ਉਸ ਕਮਰੇ ਵਿੱਚ ਜ਼ਰੂਰ ਜਾਵਾਂਗੀ ਤੇ ਦੇਖਾਂਗੀ ਆਖਰ ਕੀ ਗੱਲ ਆ, ਮੇਰੀਆਂ ਧੀਆਂ ਦੇ ਪੈਰ ਅਜਿਹੇ ਕਿਉਂ ਹੋ ਗਏ, ਕਿਉਂ ਉਹਨਾਂ ਨੂੰ ਇੰਨੀ ਜ਼ਿਆਦਾ ਤਕਲੀਫ ਦਿੱਤੀ ਜਾ ਰਹੀ ਆ। ਉਹ ਸਿਰਫ ਖਾਣਾ ਖਾਣ ਦੇ ਲਈ ਹੀ ਨੀਚੇ ਆਉਂਦੀਆਂ ਸੀ ਤੇ ਉਸ ਤੋਂ ਬਾਅਦ ਉਹ ਜਲਦੀ ਉਸ ਕਮਰੇ ਵਿੱਚ ਚਲੀਆਂ ਜਾਂਦੀਆਂ ਸੀ। ਇਹ ਸਿਲਸਿਲਾ ਕਈ ਦਿਨਾਂ ਤੱਕ ਇੱਦਾਂ ਹੀ ਚੱਲਦਾ ਰਿਹਾ। ਮੈਂ ਕਿਸੇ ਨੂੰ ਇਹ ਵੀ ਨਹੀਂ ਦੱਸ ਸਕਦੀ ਸੀ ਕਿ ਮੈਂ ਉਹਨਾਂ ਦੀ ਮਾਂ ਹਾਂ। ਜੇਕਰ ਕਿਸੇ ਨੂੰ ਇਹ ਪਤਾ ਲੱਗ ਜਾਂਦਾ ਤਾਂ ਕੀ ਪਤਾ ਉਹ ਪਟਵਾਰੀ ਲਾਲ ਮੈਨੂੰ ਇੱਥੋਂ ਕੱਢ ਦਿੰਦਾ। ਮੈਂ ਫੈਸਲਾ ਕਰ ਲਿਆ ਕਿ ਮੈਂ ਕਿਸੇ ਨਾ ਕਿਸੇ ਤਰ੍ਹਾਂ ਉਸ ਕਮਰੇ ਵਿੱਚ ਜ਼ਰੂਰ ਜਾਵਾਂਗੀ ਤੇ ਪਤਾ ਲਗਾਵਾਂਗੀ ਕਿ ਆਖਰ ਕੀ ਰਾਜ਼ ਆ। ਇੱਕ ਦਿਨ ਸਾਰੇ ਕਮਰਿਆਂ ਦੀ ਸਫਾਈ ਕਰਨ ਤੋਂ ਬਾਅਦ ਬਹੁਤ ਹਿੰਮਤ ਕਰਕੇ ਉਸ ਕਮਰੇ ਦੀ ਸਫਾਈ ਵਿੱਚ ਕਰਨ ਚਲੀ ਗਈ। ਜਦੋਂ ਮੈਂ ਆਪਣੇ ਆਸੇ-ਪਾਸੇ ਕਿਸੇ ਨੂੰ ਨਾ ਦੇਖਿਆ ਤੇ ਚਾਰੇ ਪਾਸੇ ਨਿਗਾਹ ਮਾਰੀ ਤਾਂ ਮੈਨੂੰ ਯਕੀਨ ਹੋ ਗਿਆ ਕਿ ਮੇਰੇ ਆਸ-ਪਾਸ ਕੋਈ ਵੀ ਨਹੀਂ ਤੇ ਮੈਂ ਹਿੰਮਤ ਕਰਕੇ ਗੇਟ ਖੋਲ੍ਹਿਆ। ਗੇਟ ਖੋਲ੍ਹਦੇ ਹੀ ਜੋ ਮੰਜ਼ਰ ਮੈਂ ਦੇਖਿਆ, ਉਸ ਤੋਂ ਬਾਅਦ ਮੇਰਾ ਕਲੇਜਾ ਫਟ ਗਿਆ। ਮੈਂ ਬਿਆਨ ਨਹੀਂ ਕਰ ਸਕਦੀ ਉਸ ਵਕਤ ਮੇਰੀ ਕੀ ਹਾਲਤ ਸੀ। ਉਸ ਸਮੇਂ ਮੇਰੇ ਪਿੱਛੇ ਤੋਂ ਕਿਸੇ ਦੀ ਆਵਾਜ਼ ਆਈ, ਤੇਰੀ ਹਿੰਮਤ ਕਿੱਦਾਂ ਹੋਈ ਇਸ ਕਮਰੇ ਤੱਕ ਆਉਣ ਦੀ? ਮੈਂ ਜਲਦੀ ਹੀ ਗੇਟ ਬੰਦ ਕੀਤਾ ਤੇ ਪਿੱਛੇ ਮੁੜ ਕੇ ਦੇਖਿਆ ਤਾਂ ਪਟਵਾਰੀ ਲਾਲ ਬਹੁਤ ਗੁੱਸੇ 'ਚ ਮੈਨੂੰ ਬੋਲਿਆ ਕਿ ਤੈਨੂੰ ਕਿਸੇ ਨੇ ਦੱਸਿਆ ਨਹੀਂ ਇਸ ਕਮਰੇ ਵਿੱਚ ਕਿਸੇ ਨੂੰ ਜਾਣ ਦੀ ਇਜਾਜ਼ਤ ਨਹੀਂ? ਮੈਂ ਘਬਰਾਉਂਦੇ ਹੋਏ ਬੋਲੀ, ਜੀ ਦੱਸਿਆ ਤਾਂ ਸੀ, ਮੈਂ ਸਾਰੇ ਕਮਰਿਆਂ ਦੀ ਸਫਾਈ ਕਰ ਦਿੱਤੀ ਸੀ ਤਾਂ ਮੈਂ ਸੋਚਿਆ ਇਸ ਕਮਰੇ ਦੀ ਵੀ ਕਰ ਦੇਵਾਂ। ਪਟਵਾਰੀ ਲਾਲ ਮੈਨੂੰ ਉਂਗਲੀ ਦਿਖਾਉਂਦੇ ਹੋਏ ਬੋਲਿਆ, ਖਬਰਦਾਰ, ਅੱਜ ਤੋਂ ਬਾਅਦ ਇਸ ਕਮਰੇ ਦੇ ਆਸ-ਪਾਸ ਵੀ ਦਿਖਾਈ ਦਿੱਤੀ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਵੇਗਾ। ਹੁਣ ਜਾ ਇੱਥੋਂ ਤੇ ਜਾ ਕੇ ਆਪਣਾ ਕੰਮ ਕਰ। ਮੈਂ ਰੋਂਦੇ ਹੋਏ ਉੱਥੋਂ ਚਲੀ ਆਈ। ਸੁਨੀਤਾ ਜੋ ਇਹ ਸਭ ਕੁਝ ਸੁਣ ਰਹੀ ਸੀ, ਮੈਨੂੰ ਬੋਲੀ, ਮੈਂ ਤੈਨੂੰ ਮਨ੍ਹਾ ਕੀਤਾ ਸੀ ਕਿ ਉਸ ਕਮਰੇ ਵਿੱਚ ਨਾ ਜਾਣਾ, ਕਿਉਂਕਿ ਉੱਥੇ ਕਿਸੇ ਨੂੰ ਵੀ ਜਾਣ ਦੀ ਇਜਾਜ਼ਤ ਨਹੀਂ ਆ। ਅੱਜ ਜ਼ਿਆਦਾ ਲੋਕਾਂ ਦਾ ਖਾਣਾ ਬਣਾਉਣਾ। ਮੈਂ ਹਾਂ ਵਿੱਚ ਸਿਰ ਹਿਲਾ ਦਿੱਤਾ ਤੇ ਆਪਣੇ ਕੰਮ 'ਚ ਬਿਜ਼ੀ ਹੋ ਗਈ। ਸਫਾਈ ਦਾ ਕੰਮ ਖਤਮ ਕਰਨ ਤੋਂ ਬਾਅਦ ਮੈਂ ਸੁਨੀਤਾ ਦਾ ਹੱਥ ਵਟਾਉਣ ਕਿਚਨ 'ਚ ਆ ਗਈ। ਮੈਂ ਸੁਨੀਤਾ ਨੂੰ ਕਿਹਾ, ਅੱਜ ਇੰਨਾ ਸਾਰਾ ਇੰਤਜ਼ਾਮ ਕਿਉਂ ਹੋ ਰਿਹਾ, ਕੋਈ ਆ ਰਿਹਾ? ਤਾਂ ਸੁਨੀਤਾ ਬੋਲੀ, ਅੱਜ ਪਟਵਾਰੀ ਲਾਲ ਦੇ ਪੰਜੇ ਬੇਟੇ ਜੋ ਕਿ ਪੜ੍ਹਨ ਦੇ ਲਈ ਬਾਹਰ ਸ਼ਹਿਰ ਗਏ ਹੋਏ ਸੀ, ਸਾਰੇ ਇਕੱਠੇ ਹੋ ਰਹੇ ਆ। ਇੰਨੀ ਖੁਸ਼ੀ 'ਚ ਹਵੇਲੀ ਨੂੰ ਸਜਾਇਆ ਜਾ ਰਿਹਾ। ਬੰਸੀ ਲਾਲ ਪਟਵਾਰੀ ਨੇ ਹੁਕਮ ਦਿੱਤਾ ਕਿ ਖਾਣਾ ਬਹੁਤ ਵਧੀਆ ਹੋਣਾ ਚਾਹੀਦਾ, ਕਿਉਂਕਿ ਉਹਨਾਂ ਦੇ ਬੇਟੇ ਬਹੁਤ ਹੀ ਸਾਲਾਂ ਬਾਅਦ ਹਵੇਲੀ 'ਚ ਆ ਰਹੇ ਆ।
ਇਸ ਲਈ ਸਾਹਿਬ ਚਾਹੁੰਦੇ ਹਨ ਕਿ ਕਿਸੇ ਚੀਜ਼ 'ਚ ਕੋਈ ਕਮੀ ਨਹੀਂ ਹੋਣੀ ਚਾਹੀਦੀ। ਅੱਛਾ, ਹੁਣ ਤੂੰ ਜਲਦੀ-ਜਲਦੀ ਹੱਥ ਹਿਲਾ ਤੇ ਆਪਣਾ ਘੁੰਡ ਚੁੱਕ ਦੇ। ਇੱਥੇ ਮੇਰੇ ਇਲਾਵਾ ਕੋਈ ਦੂਜਾ ਵਿਅਕਤੀ ਨਹੀਂ ਆ। ਮੈਂ ਆਪਣਾ ਘੁੰਡ ਚੁੱਕਿਆ ਤੇ ਸੁਨੀਤਾ ਨੂੰ ਬੋਲੀ, ਤੂੰ ਸਲਾਦ ਬਣਾ ਦੇ। ਮੈਂ ਸਲਾਦ ਬਣਾਉਣ ਤੋਂ ਬਾਅਦ ਭਾਂਡੇ ਧੋ ਦਿੱਤੇ। ਇੰਨੀ ਦੇਰ ਵਿੱਚ ਗੱਡੀ ਦੇ ਹਾਰਨ ਦੀ ਆਵਾਜ਼ ਆਈ। ਮੈਂ ਆਪਣੇ ਕੰਨਾਂ ਨਾਲ ਸੁਣੀ। ਸੁਨੀਤਾ ਨੇ ਮੈਨੂੰ ਜਲਦੀ ਤਾਜ਼ਾ ਜੂਸ ਤੇ ਹੋਰ ਕਈ ਚੀਜ਼ਾਂ ਦੀ ਟਰੇ ਸਜਾਈ ਤੇ ਜਲਦੀ ਹੀ ਡਰਾਇੰਗ ਰੂਮ 'ਚ ਲੈ ਕੇ, ਜਿੱਥੇ ਪਟਵਾਰੀ ਲਾਲ ਦੇ ਪੰਜ ਬੇਟੇ ਬੈਠੇ ਹੋਏ ਸੀ। ਸਾਡੇ ਜਾਂਦੇ ਹੀ ਪਟਵਾਰੀ ਲਾਲ ਦੇ ਬੇਟਿਆਂ ਨੂੰ ਸਾਨੂੰ ਪ੍ਰਣਾਮ ਕੀਤਾ। ਲੱਗ ਰਿਹਾ ਸੀ ਪਟਵਾਰੀ ਲਾਲ ਨੇ ਉਹਨਾਂ ਦੀ ਬਹੁਤ ਵਧੀਆ ਪਰਵਰਿਸ਼ ਕੀਤੀ ਹੋਵੇ। ਇਹ ਉਹਨਾਂ ਦੀ ਪਰਵਰਿਸ਼ ਦਾ ਹੀ ਨਤੀਜਾ ਸੀ। ਉਹਨਾਂ ਦੇ ਬੇਟੇ ਨੇ ਨੌਕਰਾਣੀਆਂ ਨੂੰ ਵੀ ਨਮਸਤੇ ਕੀਤੀ। ਉਹਨਾਂ ਦਾ ਵੱਡਾ ਬੇਟਾ ਬੋਲਿਆ, ਸੁਨੀਤਾ ਆਂਟੀ, ਜਲਦੀ ਹੀ ਖਾਣਾ ਲਾ ਦੇਵੋ, ਮੈਨੂੰ ਬਹੁਤ ਤੇਜ਼ ਭੁੱਖ ਲੱਗੀ ਹੋਈ ਆ। ਸੁਨੀਤਾ ਬੋਲੀ, ਜੀ ਛੋਟੇ ਸਾਹਿਬ, ਹੁਣੇ ਹੀ ਲਗਾ ਦਿੰਨੇ ਆ। ਮੈਂ ਤਾਂ ਸੁਨੀਤਾ ਤੇ ਨੇ ਮਿਲ ਕੇ ਖਾਣਾ ਲਗਾਇਆ। ਪਟਵਾਰੀ ਲਾਲ ਉਹਨਾਂ ਦੇ ਬੇਟੇ ਖਾਣਾ ਖਾਣ ਲੱਗੇ। ਅੱਜ ਮੇਰੀਆਂ ਧੀਆਂ ਖਾਣੇ ਦੇ ਟੇਬਲ 'ਤੇ ਮੌਜੂਦ ਨਹੀਂ ਸੀ। ਇਹ ਗੱਲ ਮੈਨੂੰ ਬਹੁਤ ਪਰੇਸ਼ਾਨ ਕਰ ਰਹੀ ਸੀ। ਮੈਂ ਤੈਅ ਕਰ ਲਿਆ ਕਿ ਅੱਜ ਰਾਤ ਸਾਰਿਆਂ ਦੇ ਸੌਣ ਤੋਂ ਬਾਅਦ ਮੈਂ ਉਸ ਕਮਰੇ ਵਿੱਚ ਜ਼ਰੂਰ ਜਾਵਾਂਗੀ, ਭਾਵੇਂ ਮੈਨੂੰ ਇਸ ਦੇ ਲਈ ਨੌਕਰੀ ਕਿਉਂ ਨਾ ਛੱਡਣੀ ਪਵੇ। ਮੈਂ ਇੱਧਰ ਆਪਣੀਆਂ ਧੀਆਂ ਦੇ ਲਈ ਹੀ ਤਾਂ ਆਈ ਸੀ। ਜਦੋਂ ਸਾਰਿਆਂ ਨੇ ਖਾਣਾ ਖਾ ਲਿਆ ਤਾਂ ਪਟਵਾਰੀ ਲਾਲ ਦੇ ਬੇਟਿਆਂ ਨੇ ਖਾਣੇ ਦੀ ਬਹੁਤ ਤਾਰੀਫ਼ ਕੀਤੀ। ਪਟਵਾਰੀ ਲਾਲ ਬੋਲੇ, ਸੁਨੀਤਾ, ਇਹ ਖਾਣਾ ਕਿਸ ਨੇ ਬਣਾਇਆ? ਸੁਨੀਤਾ ਬੋਲੀ, ਸਾਹਿਬ, ਇਹ ਖਾਣਾ ਮੈਂ ਤੇ ਪੂਨਮ ਨੇ ਮਿਲ ਕੇ ਬਣਾਇਆ। ਪਟਵਾਰੀ ਲਾਲ ਬੋਲਿਆ, ਜਿਵੇਂ ਉਹ ਬਹੁਤ ਖੁਸ਼ ਹਨ ਕਿਉਂਕਿ ਮੇਰੇ ਬੇਟੇ ਕਾਮਯਾਬੀ ਤੋਂ ਬਾਅਦ ਘਰ ਵਾਪਸ ਆਏ ਆ, ਫਿਰ ਤੁਸੀਂ ਦੋਹਾਂ ਨੇ ਖਾਣਾ ਇੰਨਾ ਵਧੀਆ ਬਣਾਇਆ, ਮੰਗੋ ਤੁਸੀਂ ਕੀ ਮੰਗਣਾ? ਸੁਨੀਤਾ ਬੋਲੀ, ਸਾਹਿਬ, ਮੈਨੂੰ ਕੁਝ ਨਹੀਂ ਚਾਹੀਦਾ, ਰੱਬ ਦੀ ਕਿਰਪਾ ਨਾਲ ਤੁਹਾਡਾ ਦਿੱਤਾ ਹੋਇਆ ਸਭ ਕੁਝ ਆ ਮੇਰੇ ਕੋਲ। ਉਸ ਤੋਂ ਪਹਿਲਾਂ ਕਿ ਪਟਵਾਰੀ ਲਾਲ ਮੈਨੂੰ ਪੁੱਛਦਾ, ਉਹਨਾਂ ਦਾ ਬੇਟਾ ਬੋਲ ਪਿਆ, ਪਾਪਾ, ਮੰਮੀ ਕਿੱਦਾਂ, ਡਾਕਟਰ ਕੀ ਕਹਿੰਦੇ ਹਨ? ਤਾਂ ਪਟਵਾਰੀ ਲਾਲ ਬੋਲਿਆ, ਮੈਨੂੰ ਉਮੀਦ ਆ ਕਿ ਤੁਹਾਡੀ ਮਾਂ ਬਹੁਤ ਜਲਦੀ ਠੀਕ ਹੋ ਜਾਵੇਗੀ, ਕਿਉਂਕਿ ਉਹ ਇੱਕ ਵਾਰ ਕੋਮਾ ਤੋਂ ਬਾਹਰ ਆਈ ਆ, ਫਿਰ ਦੁਬਾਰਾ ਕੋਮਾ 'ਚ ਚਲੀ ਜਾਂਦੀ ਆ। ਡਾਕਟਰ ਨੇ ਉਮੀਦ ਦੱਸੀ ਆ ਕਿ ਇਹਨਾਂ ਆਉਣ ਵਾਲੇ ਦਿਨਾਂ 'ਚ ਤੁਹਾਡੀ ਮਾਂ ਬਿਲਕੁਲ ਠੀਕ ਹੋ ਜਾਵੇਗੀ। ਫਿਰ ਉਹਨਾਂ ਦਾ ਖਿਆਲ ਵੀ ਤਾਂ ਕਿੰਨੀ ਵਧੀਆ ਤਰੀਕੇ ਨਾਲ ਰੱਖਿਆ ਜਾ ਰਿਹਾ। ਉਹਨਾਂ ਦੇ ਬੇਟੇ ਬੋਲੇ, ਅਸੀਂ ਆਪਣੀ ਮਾਂ ਨੂੰ ਦੇਖਣਾ ਚਾਹੁੰਦੇ ਹਾਂ। ਪਟਵਾਰੀ ਲਾਲ ਬੋਲਿਆ, ਚਲੋ ਮੇਰੇ ਨਾਲ। ਉਹ ਉੱਠ ਕੇ ਜਾਣ ਲੱਗੇ ਤਾਂ ਮੈਂ ਬੋਲੀ, ਸਾਹਿਬ, ਮੈਂ ਤੁਹਾਡੇ ਤੋਂ ਕੁਝ ਮੰਗਣਾ ਤੇ ਮੈਨੂੰ ਉਮੀਦ ਆ ਤੁਸੀਂ ਮੈਨੂੰ ਖਾਲੀ ਹੱਥ ਨਹੀਂ ਛੱਡੋਗੇ। ਤਾਂ ਪਟਵਾਰੀ ਲਾਲ ਬੋਲਿਆ, ਹਾਂ, ਦੱਸੋ ਕੀ ਮੰਗਣਾ ਚਾਹੁੰਦੇ ਹੋ? ਮੈਂ ਪਟਵਾਰੀ ਲਾਲ ਦੇ ਸਾਹਮਣੇ ਆਪਣੀ ਝੋਲੀ ਅੱਡ ਕੇ ਖੜ੍ਹੀ ਹੋ ਗਈ ਤੇ ਬੋਲੀ, ਮੇਰੀ ਝੋਲੀ 'ਚ ਮੇਰੀਆਂ ਧੀਆਂ ਪਾ ਦੇਵੋ। ਪਟਵਾਰੀ ਲਾਲ ਬੋਲਿਆ, ਕਿਹੜੀਆਂ ਧੀਆਂ? ਤੂੰ ਕਿਹੜੀਆਂ ਧੀਆਂ ਦੀ ਗੱਲ ਕਰ ਰਹੀ ਆ? ਮੈਂ ਕਿਹਾ, ਜੋ ਕਿ ਮੇਰੇ ਪਤੀ ਪ੍ਰਦੀਪ ਨੇ ਤੁਹਾਨੂੰ ਵੇਚੀਆਂ ਸੀ ਤੇ ਉਸ ਦੇ ਬਦਲੇ 'ਚ ਤੁਸੀਂ ਉਸ ਨੂੰ ਬਹੁਤ ਭਾਰੀ ਰਕਮ ਦਿੱਤੀ ਸੀ। ਮੈਂ ਸੁਣਿਆ ਸੀ ਕਿ ਮੇਰੀਆਂ ਧੀਆਂ ਇੱਥੇ ਬਹੁਤ ਹੀ ਆਰਾਮ ਨਾਲ ਹਨ ਤੇ ਤੁਸੀਂ ਇੱਕ ਬਹੁਤ ਹੀ ਨੇਕ ਦਿਲ ਇਨਸਾਨ ਹੋ, ਪਰ ਜਦੋਂ ਮੈਂ ਉਹਨਾਂ ਨੂੰ ਦੇਖਿਆ ਤਾਂ ਮੇਰੀ ਮਮਤਾ ਇਹ ਦੇਖ ਕੇ ਤੜਫ ਗਈ ਜਦੋਂ ਮੈਂ ਆਪਣੀਆਂ ਧੀਆਂ ਦੇ ਪੈਰਾਂ 'ਤੇ ਵੱਡੇ ਵੱਡੇ ਛਾਲੇ ਦੇਖੇ ਜੋ ਕਿ ਪਾਣੀ ਨਾਲ ਭਰੇ ਹੋਏ ਸੀ। ਪਤਾ ਨਹੀਂ ਤੁਸੀਂ ਕਿਹੜਾ ਜ਼ੁਲਮ ਮੇਰੀਆਂ ਧੀਆਂ 'ਤੇ ਕਰ ਰਹੇ ਹੋ। ਮੈਂ ਤਾਂ ਇੱਥੇ ਆਪਣੀਆਂ ਧੀਆਂ ਨੂੰ ਬਸ ਦੇਖਣ ਦੇ ਲਈ ਆਈ ਸੀ।
ਪਰ ਮੈਂ ਆਪਣੀਆਂ ਧੀਆਂ ਨੂੰ ਆਪਣੇ ਨਾਲ ਲੈ ਜਾਏ ਬਿਨਾਂ ਵਾਪਸ ਨਹੀਂ ਜਾਵਾਂਗੀ। ਪਟਵਾਰੀ ਲਾਲ ਚੁੱਪ ਰਿਹਾ ਤੇ ਪਟਵਾਰੀ ਲਾਲ ਦੇ ਬੇਟੇ ਪਟਵਾਰੀ ਲਾਲ ਨੂੰ ਸਵਾਲੀਆਂ ਨਜ਼ਰਾਂ ਨਾਲ ਦੇਖਣ ਲੱਗੇ। ਇੰਨੀ ਦੇਰ 'ਚ ਮੇਰੀ ਬੇਟੀ ਭੱਜਦੀ ਹੋਈ ਪੌੜੀਆਂ ਤੋਂ ਥੱਲੇ ਆਈ ਤੇ ਬੋਲੀ, ਸਾਹਿਬ ਜਲਦੀ ਆਓ, ਮੈਡਮ ਜੀ ਨੂੰ ਹੋਸ਼ ਆ ਗਿਆ। ਇਹ ਸੁਣ ਕੇ ਪਟਵਾਰੀ ਲਾਲ ਬਹੁਤ ਖੁਸ਼ ਹੋਇਆ। ਉਸਨੇ ਮੇਰੀ ਬੇਟੀ ਨੂੰ ਉੱਪਰ ਜਾਣ ਦੇ ਲਈ ਕਿਹਾ ਤੇ ਮੈਨੂੰ ਬੋਲਿਆ, ਪੂਨਮ ਚੱਲ ਮੇਰੇ ਨਾਲ ਤੇ ਖੁਦ ਹੀ ਦੇਖ ਲਵੀਂ ਤੇਰੀਆਂ ਧੀਆਂ ਕਿਸ ਹਾਲ ਵਿੱਚ ਹਨ। ਪਟਵਾਰੀ ਲਾਲ ਉਸੇ ਕਮਰੇ ਵਿੱਚ ਜਾ ਰਿਹਾ ਸੀ ਜਿਸ ਕਮਰੇ ਵਿੱਚ ਕਿਸੇ ਨੂੰ ਜਾਣ ਦੀ ਇਜਾਜ਼ਤ ਨਹੀਂ ਸੀ। ਪਟਵਾਰੀ ਲਾਲ ਤੇ ਉਹਨਾਂ ਦੇ ਬੇਟੇ ਕਮਰੇ ਦੇ ਅੰਦਰ ਦਾਖਲ ਹੋਏ। ਮੈਂ ਵੀ ਉਹਨਾਂ ਦੇ ਪਿੱਛੇ-ਪਿੱਛੇ ਅੰਦਰ ਚਲੀ ਗਈ। ਜਦੋਂ ਮੈਂ ਉਸ ਦਿਨ ਚੋਰੀ ਉਸ ਕਮਰੇ ਦਾ ਗੇਟ ਖੋਲ੍ਹਿਆ ਸੀ ਤਾਂ ਮੈਨੂੰ ਮਸ਼ੀਨਾਂ ਦੇ ਇਲਾਵਾ ਕੁਝ ਦਿਖਾਈ ਨਹੀਂ ਦਿੱਤਾ। ਉਹ ਮਸ਼ੀਨਰੀ ਜੋ ਕਿ ਹਸਪਤਾਲਾਂ ਦੇ ਮਰੀਜ਼ਾਂ ਦੇ ਲਈ ਹੁੰਦੀ ਆ। ਜਦੋਂ ਮੈਂ ਕਮਰੇ ਦੇ ਦੂਜੇ ਪਾਸੇ ਦੇਖਿਆ ਤਾਂ ਮੈਨੂੰ ਇਹ ਦੇਖ ਕੇ ਬਹੁਤ ਹੈਰਾਨੀ ਹੋਈ ਕਿ ਮੇਰੀਆਂ ਧੀਆਂ ਇੱਥੇ ਬਹੁਤ ਹੀ ਆਰਾਮ ਨਾਲ ਸੋਫੇ 'ਤੇ ਬੈਠੀਆਂ ਹੋਈਆਂ। ਉਹਨਾਂ ਨੇ ਬਹੁਤ ਹੀ ਸੋਹਣੇ ਕੱਪੜੇ ਪਾਏ ਹੋਏ ਸੀ। ਇੱਦਾਂ ਲੱਗ ਰਿਹਾ ਸੀ ਜਿੱਦਾਂ ਇਸ ਹਵੇਲੀ ਦਾ ਹਿੱਸਾ ਹੋਣ। ਉਹਨਾਂ ਦੇ ਅੱਗੇ ਦੁਨੀਆ ਦੀ ਹਰ ਚੀਜ਼ ਪਈ ਹੋਈ ਸੀ। ਮੈਂ ਘੁੰਡ ਚੁੱਕਿਆ ਤੇ ਆਪਣੀਆਂ ਧੀਆਂ ਨੂੰ ਦੇਖਾ, ਉਹਨਾਂ ਦੇ ਪੈਰਾਂ 'ਤੇ ਛਾਲੇ ਬਣੇ ਹੋਏ ਸੀ। ਉਹ ਬਿਲਕੁਲ ਹੀ ਠੀਕ ਸੀ। ਮੇਰੀਆਂ ਪੰਜੇ ਧੀਆਂ ਸੋਫੇ ਤੋਂ ਉੱਠ ਕੇ ਪਟਵਾਰੀ ਲਾਲ ਦੀ ਪਤਨੀ ਦੇ ਬੈੱਡ ਦੇ ਕੋਲ ਬੈਠੀਆਂ ਸੀ। ਪਟਵਾਰੀ ਲਾਲ ਦੀ ਪਤਨੀ ਦੇ ਹੋਸ਼ 'ਚ ਆਉਣ ਤੋਂ ਕਾਰਨ ਉਹ ਬਹੁਤ ਖੁਸ਼ ਸੀ। ਪਟਵਾਰੀ ਲਾਲ ਤੇ ਉਹਨਾਂ ਦੇ ਬੇਟੇ ਨੇ ਡਾਕਟਰ ਨੂੰ ਬੁਲਾਇਆ। ਡਾਕਟਰ ਸਾਹਿਬ, ਕੀ ਹੁਣ ਮੇਰੀ ਪਤਨੀ ਖਤਰੇ ਖਤਰੇ ਤੋਂ ਬਾਹਰ ਆ? ਡਾਕਟਰ ਬੋਲੇ, ਜੀ ਬਿਲਕੁਲ, ਹੁਣ ਤੁਹਾਡੀ ਪਤਨੀ ਪੂਰੀ ਤਰ੍ਹਾਂ ਠੀਕ ਆ। ਤਾਂ ਪਟਵਾਰੀ ਲਾਲ ਬੋਲੇ, ਇਹ ਸਭ ਕੁਝ ਉਹਨਾਂ ਬੱਚਿਆਂ ਦੇ ਕਾਰਨ ਮੁਮਕਿਨ ਹੋ ਪਾਇਆ ਜੋ ਕਿ ਦਿਨ ਰਾਤ ਉਹਦੇ ਸਿਰ 'ਤੇ ਪਹਿਰਾ ਦਿੰਦੀਆਂ। ਜਿੱਦਾਂ ਹੀ ਮੇਰੀ ਪਤਨੀ ਨੂੰ ਥੋੜ੍ਹਾ ਹੋਸ਼ ਆਇਆ ਤਾਂ ਇਸ ਜਲਦੀ ਬੱਚੀ ਨੇ ਜਲਦੀ ਹੀ ਫੋਨ ਕਰਕੇ ਤੁਹਾਨੂੰ ਬੁਲਾ ਲਿਆ। ਡਾਕਟਰ ਬੋਲੇ, ਅੱਛਾ, ਹੁਣ ਮੈਨੂੰ ਇਜਾਜ਼ਤ ਦੇਵੋ, ਮੈਂ ਕੁਝ ਦਵਾਈਆਂ ਲਿਖ ਕੇ ਦੇ ਰਹੀ ਹਾਂ ਜੋ ਕਿ ਧਿਆਨ ਨਾਲ ਉਹਨਾਂ ਨੂੰ ਦੇਣੀਆਂ ਤੇ ਇਸ ਵਿੱਚ ਲਾਪਰਵਾਹੀ ਬਿਲਕੁਲ ਨਹੀਂ ਹੋਣੀ ਚਾਹੀਦੀ। ਮੇਰੀ ਬੇਟੀ ਡਾਕਟਰ ਦਾ ਬੈਗ ਚੁੱਕ ਕੇ ਉਸ ਨੂੰ ਬਾਹਰ ਤੱਕ ਛੱਡਣ ਦੇ ਲਈ ਗਈ। ਜਦੋਂ ਮੈਂ ਆਪਣਾ ਘੁੰਡ ਚੁੱਕਿਆ, ਮੇਰੀ ਬੇਟੀ ਮੈਨੂੰ ਆਪਣੇ ਸਾਹਮਣੇ ਦੇਖ ਕੇ ਹੈਰਾਨ ਰਹਿ ਗਈ। ਉਹ ਸਾਰੀਆਂ ਮੈਨੂੰ ਜੱਫੀ ਪਾ ਕੇ ਰੋਣ ਲੱਗੀਆਂ। ਪਟਵਾਰੀ ਲਾਲ ਨੇ ਬਹੁਤ ਹੀ ਪਿਆਰ ਭਰੀਆਂ ਨਜ਼ਰਾਂ ਨਾਲ ਉਹਨਾਂ ਦੇ ਸਿਰ 'ਤੇ ਹੱਥ ਰੱਖਿਆ ਤੇ ਬੋਲੇ, ਪੂਨਮ, ਤੂੰ ਉਹਨਾਂ ਨੂੰ ਪੁੱਛ ਸਕਦੀ ਆਂ ਅਸੀਂ ਉਹਨਾਂ ਦੇ ਨਾਲ ਕੀ ਜ਼ੁਲਮ ਕੀਤਾ? ਤੇ ਧੀਆਂ ਬੋਲੀਆਂ, ਨਹੀਂ ਮਾਂ, ਇਹਨਾਂ ਨੇ ਸਾਡੇ ਨਾਲ ਕੋਈ ਜ਼ੁਲਮ ਨਹੀਂ ਕੀਤਾ, ਸਗੋਂ ਅਸੀਂ ਤਾਂ ਇੱਥੇ ਬਹੁਤ ਹੀ ਆਰਾਮ ਨਾਲ ਹਾਂ ਤੇ ਪੜ੍ਹਾਈ ਵੀ ਕਰਦੇ ਹਾਂ। ਅਸੀਂ ਪੰਜੇ ਤਾਂ ਸਿਰਫ ਆਂਟੀ ਦਾ ਖਿਆਲ ਰੱਖਣ ਦੇ ਲਈ ਇਸ ਕਮਰੇ ਵਿੱਚ ਹਾਂ। ਇੱਕ ਸੌਂਦੀ ਆ ਤਾਂ ਇੱਕ ਜਾਗਦੀ ਆ। ਇਸ ਤਰ੍ਹਾਂ ਅਸੀਂ ਵਾਰੀ-ਵਾਰੀ ਆਂਟੀ ਦਾ ਖਿਆਲ ਰੱਖਦੇ ਹਾਂ। ਬਸ ਇਸ ਤੋਂ ਜ਼ਿਆਦਾ ਸਾਡਾ ਕੋਈ ਕੰਮ ਨਹੀਂ ਤੇ ਦੁਨੀਆ ਦੀ ਹਰ ਚੀਜ਼ ਸਾਨੂੰ ਇਸ ਕਮਰੇ ਵਿੱਚ ਮਿਲ ਜਾਂਦੀ ਆ, ਸਾਨੂੰ ਕਿਤੇ ਜਾਣ ਦੀ ਲੋੜ ਨਹੀਂ ਪੈਂਦੀ। ਅਸੀਂ ਪੰਜੇ ਇੱਥੇ ਪੜ੍ਹਾਈ ਵੀ ਕਰਦੀਆਂ, ਜੋ ਕਿ ਸਾਹਿਬ ਜੀ ਦੇ ਕਾਰਨ ਹੀ ਇਹ ਸਭ ਕੁਝ ਹੋ ਪਾਇਆ।
ਸਾਹਿਬ ਜੀ ਤਾਂ ਧੀਆਂ ਦੀ ਸਾਨੂੰ ਤਰ੍ਹਾਂ ਸਾਨੂੰ ਪਿਆਰ ਕਰਦੇ ਆ ਤੇ ਅਸੀਂ ਮਾਲਕਣ ਦੀ ਤਰ੍ਹਾਂ ਇਸ ਹਵੇਲੀ 'ਚ ਰਾਜ ਕਰ ਰਹੀਆਂ। ਮੈਂ ਕਿਹਾ, ਤੁਹਾਡੇ ਪੈਰਾਂ 'ਤੇ ਜੋ ਛਾਲੇ ਸੀ ਉਹ ਕਿੱਦਾਂ ਸੀ? ਤਾਂ ਮੇਰੀ ਧੀ ਬੋਲੀ, ਮਾਂ, ਇਹ ਦੋਵੇਂ ਕਿਚਨ 'ਚ ਖਾਣਾ ਬਣਾਉਣ ਦੇ ਲਈ ਗਈਆਂ ਸੀ ਤਾਂ ਗਰਮ-ਗਰਮ ਘਿਓ ਇਹਨਾਂ ਦੇ ਪੈਰ 'ਤੇ ਪੈ ਗਿਆ। ਸੁਨੀਤਾ ਦੇ ਮਨ੍ਹਾ ਕਰਨ ਦੇ ਬਾਅਦ ਵੀ ਇਹ ਦੋਵੇਂ ਖਾਣਾ ਬਣਾਉਣ ਦੀ ਜਿੱਦ ਕਰਨ ਲੱਗੀਆਂ। ਉਹਨਾਂ ਦੀ ਜਿੱਦ ਦੇ ਕਾਰਨ ਇਹ ਤਕਲੀਫ ਉਹਨਾਂ ਨੂੰ ਉਠਾਉਣੀ ਪਈ। ਮਾਂ, ਤੁਸੀਂ ਸੋਚ ਵੀ ਨਹੀਂ ਸਕਦੇ ਕਿ ਅਸੀਂ ਇੱਥੇ ਕਿੰਨੇ ਖੁਸ਼ ਹਾਂ। ਉਹ ਤਾਂ ਰੱਬ ਦੀ ਕਿਰਪਾ ਕਿ ਪਾਪਾ ਨੇ ਸਾਨੂੰ ਪਟਵਾਰੀ ਲਾਲ ਨੂੰ ਵੇਚਿਆ। ਜੇਕਰ ਕਿਸੇ ਹੋਰ ਨੂੰ ਵੇਚਿਆ ਹੁੰਦਾ ਤਾਂ ਪਤਾ ਨਹੀਂ ਅੱਜ ਤੇਰੀਆਂ ਧੀਆਂ ਕਿੱਥੇ ਤੇ ਕਿਸ ਹਾਲ ਵਿੱਚ ਹੁੰਦੀਆਂ। ਪਾਪਾ ਨੇ ਤਾਂ ਮੁੜ ਕੇ ਸਾਡੀ ਖ਼ਬਰ ਤੱਕ ਨਹੀਂ ਲਈ ਕਿ ਮੇਰੀਆਂ ਧੀਆਂ ਜੀ ਰਹੀਆਂ ਜਾਂ ਮਰ ਗਈਆਂ। ਉਹਨਾਂ ਤੋਂ ਤਾਂ ਵਧੀਆ ਇਹ ਲੋਕ ਆ ਜੋ ਗੈਰ ਹੁੰਦੇ ਹੋਏ ਵੀ ਸਾਨੂੰ ਇੰਨਾ ਪਿਆਰ ਦੇ ਰਹੇ ਆ। ਮੈਂ ਕਿਹਾ, ਪਰ ਤੁਸੀਂ ਇਸ ਕਮਰੇ ਤੱਕ ਹੀ ਕਿਉਂ ਰਹਿੰਦੇ ਹੋ? ਤਾਂ ਮੇਰੀਆਂ ਧੀਆਂ ਬੋਲੀਆਂ, ਮਾਂ, ਮੈਂ ਹੁਣੇ ਹੀ ਦੱਸਿਆ ਕਿ ਅਸੀਂ ਸਿਰਫ ਪਟਵਾਰੀ ਲਾਲ ਦੀ ਪਤਨੀ ਦੀ ਦੇਖਭਾਲ ਕਰਦੇ ਹਾਂ ਤੇ ਉਹਨਾਂ ਦੀ ਹੀ ਜ਼ਿੰਮੇਵਾਰੀ ਲਈ ਆ। ਇਸ ਲਈ ਅਸੀਂ ਇਸ ਕਮਰੇ ਵਿੱਚ ਸਿਰਫ ਖਾਣਾ ਖਾਣ ਦੇ ਲਈ ਹੀ ਬਾਹਰ ਨਿਕਲਦੇ ਹਾਂ। ਪਟਵਾਰੀ ਲਾਲ ਨੇ ਮੇਰੀਆਂ ਧੀਆਂ ਨੂੰ ਆਪਣੇ ਕੋਲ ਬੁਲਾਇਆ ਤੇ ਉਹਨਾਂ ਨੂੰ ਕਿਹਾ, ਅੱਜ ਤੁਹਾਡੇ ਕਾਰਨ ਮੇਰੀ ਪਤਨੀ ਬਿਲਕੁਲ ਠੀਕ ਆ। ਮੈਂ ਤੁਹਾਡਾ ਇਹ ਅਹਿਸਾਨ ਜ਼ਿੰਦਗੀ ਭਰ ਨਹੀਂ ਉਤਾਰ ਸਕਦਾ। ਤੁਸੀਂ ਸਾਰੀਆਂ ਨੇ ਮੇਰੀ ਪਤਨੀ ਦੀ ਇੰਨੀ ਦੇਖਭਾਲ ਕੀਤੀ। ਮੇਰੀ ਪਤਨੀ ਕੋਮਾ ਵਿੱਚ ਸੀ, ਪਰ ਅੱਖਾਂ ਖੋਲ੍ਹਣ ਤੋਂ ਬਾਅਦ ਸਭ ਤੋਂ ਪਹਿਲਾਂ ਉਸ ਨੇ ਤੁਹਾਨੂੰ ਪੰਜਾਂ ਨੂੰ ਦੇਖਿਆ। ਪਟਵਾਰੀ ਲਾਲ ਦੀ ਪਤਨੀ ਬੋਲੀ, ਮੈਂ ਤਾਂ ਤੁਹਾਨੂੰ ਪੰਜਾਂ ਨੂੰ ਹਰ ਸਮੇਂ ਆਪਣੇ ਆਸ-ਪਾਸ ਮਹਿਸੂਸ ਕਰਦੀ ਸੀ। ਉਸ ਸਮੇਂ ਪਟਵਾਰੀ ਲਾਲ ਪਤਾ ਨਹੀਂ ਕਿਸ ਡੂੰਘੀ ਸੋਚ 'ਚ ਡੁੱਬਿਆ ਹੋਇਆ ਸੀ। ਮੈਂ ਕਿਹਾ, ਸਾਹਿਬ, ਤੁਸੀਂ ਕਿਹੜੀ ਸੋਚ 'ਚ ਡੁੱਬੇ ਹੋ? ਤਾਂ ਪਟਵਾਰੀ ਲਾਲ ਬੋਲੇ, ਮੈਂ ਕੁਝ ਸੋਚ ਰਿਹਾ, ਪਰ ਪਤਾ ਨਹੀਂ ਜਿੱਦਾਂ ਮੈਂ ਸੋਚ ਰਿਹਾ ਅਜਿਹਾ ਮੁਮਕਿਨ ਵੀ ਹੋ ਸਕਦਾ ਜਾਂ ਨਹੀਂ। ਤਾਂ ਪਟਵਾਰੀ ਲਾਲ ਦਾ ਬੇਟਾ ਬੋਲਿਆ, ਸਾਨੂੰ ਵੀ ਤਾਂ ਪਤਾ ਲੱਗੇ ਪਾਪਾ, ਤੁਸੀਂ ਕੀ ਸੋਚ ਰਹੇ ਹੋ? ਤਾਂ ਪਟਵਾਰੀ ਲਾਲ ਬੋਲਿਆ, ਜੇਕਰ ਤੁਹਾਨੂੰ ਪੰਜਾਂ ਨੂੰ ਕੋਈ ਇਤਰਾਜ਼ ਨਾ ਹੋਵੇ ਤਾਂ ਇਹਨਾਂ ਪੰਜਾਂ ਭੈਣਾਂ ਦਾ ਵਿਆਹ ਮੈਂ ਤੁਹਾਡੇ ਨਾਲ ਕਰਵਾਉਣਾ ਚਾਹੁੰਦਾ। ਉਹਨਾਂ ਨੇ ਦੇ ਬੇਟੇ ਬੋਲੇ, ਪਾਪਾ, ਸਾਨੂੰ ਇਸ ਗੱਲ ਨਾਲ ਕੋਈ ਇਤਰਾਜ਼ ਨਹੀਂ। ਤੁਸੀਂ ਸਾਡੇ ਤੋਂ ਵੱਡੇ ਹੋ ਤੇ ਵੱਡੇ ਹੋਣ ਦੇ ਨਾਤੇ ਤੁਸੀਂ ਸਾਡੇ ਲਈ ਜੋ ਵੀ ਫੈਸਲਾ ਕਰੋਗੇ ਸਾਨੂੰ ਮਨਜ਼ੂਰ ਆ। ਪਟਵਾਰੀ ਲਾਲ ਮੈਨੂੰ ਬੋਲਿਆ, ਪੂਨਮ ਭੈਣ, ਤੂੰ ਦੱਸ ਕਿ ਤੂੰ ਕੀ ਚਾਹੁੰਦੀ ਆ? ਤੂੰ ਵਾਪਸ ਆਪਣੀਆਂ ਧੀਆਂ ਨੂੰ ਉਸ ਦਰਿੰਦੇ ਇਨਸਾਨ ਦੇ ਕੋਲ ਲਿਜਾਣਾ ਚਾਹੁੰਦੀ ਆ ਜੋ ਫਿਰ ਦੁਬਾਰਾ ਉਹਨਾਂ ਨੂੰ ਕਿਸੇ ਹੋਰ ਦੇ ਹੱਥੀਂ ਵੇਚ ਸਕਦਾ? ਪੂਨਮ ਭੈਣ, ਤੂੰ ਮੰਨ ਜਾਂ ਨਾ ਮੰਨ, ਮੈਂ ਆਪਣੀਆਂ ਪੰਜੇ ਨੂੰਹਾਂ ਨੂੰ ਤੇਰੇ ਨਾਲ ਬਿਲਕੁਲ ਵੀ ਨਹੀਂ ਜਾਣ ਦੇਵਾਂਗਾ ਤੇ ਇੱਕ ਪਿਓ ਹੋਣ ਦੇ ਨਾਤੇ ਮੈਂ ਅਜੇ ਇਸੇ ਸਮੇਂ ਇਹਨਾਂ ਦਾ ਵਿਆਹ ਆਪਣੇ ਬੇਟਿਆਂ ਨਾਲ ਕਰਾਂਗਾ, ਕਿਉਂਕਿ ਇਹਨਾਂ ਤੋਂ ਵਧੀਆ ਨੂੰਹ ਇਸ ਘਰ ਦੇ ਲਈ ਸਾਨੂੰ ਕੋਈ ਹੋਰ ਮਿਲ ਹੀ ਨਹੀਂ ਸਕਦੀ। ਪਟਵਾਰੀ ਲਾਲ ਨੇ ਉਸੇ ਸਮੇਂ ਪੰਡਤ ਨੂੰ ਬੁਲਾਇਆ ਤੇ ਵਾਰੀ-ਵਾਰੀ ਮੇਰੀਆਂ ਧੀਆਂ ਦਾ ਵਿਆਹ ਕਰਵਾ ਦਿੱਤਾ, ਇਹ ਜਾਣਦੇ ਹੋਏ ਵੀ ਕਿ ਉਹਨਾਂ ਦੇ ਬੇਟੇ ਬਾਹਰੋਂ ਵਿਦੇਸ਼ ਤੋਂ ਪੜ੍ਹਾਈ ਕਰਕੇ ਆਏ ਆ। ਪਟਵਾਰੀ ਲਾਲ ਨੇ ਮੇਰੀਆਂ ਧੀਆਂ ਨੂੰ ਵੀ ਘਰ ਬੈਠੇ ਬੇਟਿਆਂ ਦੇ ਮੁਕਾਬਲੇ ਪੜ੍ਹਾ ਦਿੱਤਾ। ਵਿਆਹ ਤੋਂ ਬਾਅਦ ਮੇਰੀਆਂ ਧੀਆਂ ਮੈਨੂੰ ਗਲ ਲੱਗ ਕੇ ਮਿਲ ਕੇ ਬਹੁਤ ਰੋਈਆਂ। ਮੈਂ ਉਹਨਾਂ ਨੂੰ ਬੋਲੀ, ਰੋ ਨਾ, ਤੁਹਾਨੂੰ ਤਾਂ ਖੁਸ਼ ਹੋਣਾ ਚਾਹੀਦਾ ਕਿ ਤੁਹਾਨੂੰ ਇੰਨੇ ਵਧੀਆ ਸਹੁਰੇ ਪਰਿਵਾਰ ਵਾਲੇ ਮਿਲੇ ਜੋ ਤੁਹਾਨੂੰ ਮਾਂ-ਬਾਪ ਦੇ ਬਿਲਕੁਲ ਵੀ ਕਮੀ ਮਹਿਸੂਸ ਨਹੀਂ ਹੋਣ ਦਿੰਦੇ। ਬਸ ਮੇਰੀ ਤੁਹਾਨੂੰ ਇਹੀ ਨਸੀਹਤ ਆ ਕਿ ਸਾਹਿਬ ਤੇ ਉਹਨਾਂ ਦੀ ਪਤਨੀ ਦੀ ਇੱਜ਼ਤ ਤੇ ਸੇਵਾ ਕਰਿਓ, ਉਹਨਾਂ ਦੇ ਪੈਰਾਂ ਦੀ ਜੁੱਤੀ ਦੀ ਧੂੜ ਬਣ ਕੇ ਰਿਹੋ।
ਕਿਉਂਕਿ ਉਹਨਾਂ ਨੇ ਤੁਹਾਨੂੰ ਬੇਸਹਾਰਾ ਨੂੰ ਸਹਾਰਾ ਦਿੱਤਾ। ਮੈਂ ਪਟਵਾਰੀ ਲਾਲ ਤੇ ਉਹਨਾਂ ਦੀ ਪਤਨੀ ਦੀ ਪਰਮਿਸ਼ਨ ਮੰਗੀ ਕਿ ਮੈਂ ਕਦੇ-ਕਦੇ ਆਪਣੀਆਂ ਧੀਆਂ ਨੂੰ ਮਿਲਣ ਆ ਸਕਦੀ ਹਾਂ, ਤਾਂ ਪਟਵਾਰੀ ਲਾਲ ਬੋਲੇ, ਕਿਉਂ ਨਹੀਂ ਪੂਨਮ ਭੈਣ, ਇਹ ਤੁਹਾਡਾ ਆਪਣਾ ਹੀ ਘਰ ਆ, ਜਦੋਂ ਤੁਹਾ ਜਦੋਂ ਤੁਹਾਡਾ ਦਿਲ ਕਰੇਗਾ ਤੁਸੀਂ ਆਪਣੀਆਂ ਧੀਆਂ ਨੂੰ ਮਿਲ ਸਕਦੇ ਹੋ। ਸਾਰਿਆਂ ਤੋਂ ਇਜਾਜ਼ਤ ਲੈਣ ਦੇ ਬਾਅਦ ਮੈਂ ਆਪਣੀਆਂ ਧੀਆਂ ਨੂੰ ਬਹੁਤ ਅਸ਼ੀਰਵਾਦ ਤੇ ਦੁਆਵਾਂ ਦਿੰਦੀ ਹੋਈ ਆਪਣੇ ਪਿੰਡ ਵੱਲ ਤੁਰ ਪਈ। ਮੈਨੂੰ ਸਕੂਨ ਤੇ ਤਸੱਲੀ ਦੇ ਨਾਲ ਮੇਰੀਆਂ ਧੀਆਂ ਖੁਸ਼ਹਾਲ ਜ਼ਿੰਦਗੀ ਜਿਉਂਦੀਆਂ ਦਿਖਾਈ ਦੇ ਰਹੀਆਂ ਸੀ। ਮੇਰੀਆਂ ਧੀਆਂ ਦਾ ਨਸੀਬ ਤਾਂ ਰੱਬ ਨੇ ਬਹੁਤ ਵਧੀਆ ਲਿਖਿਆ ਸੀ, ਪਰ ਮੇਰੇ ਪਤੀ ਬਿਲਕੁਲ ਵੀ ਵਧੀਆ ਨਹੀਂ ਸੀ। ਪਰ ਜੇਕਰ ਉਹ ਕਿਤੇ ਹੋਰ ਭੇਜਦਾ ਤਾਂ ਨਾ ਜਾਣੇ ਮੇਰੀਆਂ ਧੀਆਂ ਦੇ ਨਾਲ ਕੀ ਹੋਇਆ ਹੁੰਦਾ। ਤੁਸੀਂ ਦੱਸੋ ਕਿ ਅਜਿਹੇ ਪਿਤਾ ਦੇ ਨਾਲ ਕੀ ਕਰਨਾ ਚਾਹੀਦਾ ਜੋ ਕਿ ਆਪਣੀ ਹੀ ਔਲਾਦ ਦਾ ਦੁਸ਼ਮਣ ਹੋਵੇ। ਸੋ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਕਿਵੇਂ ਦੀ ਲੱਗੀ, ਲਾਈਕ ਸ਼ੇਅਰ ਕਰਕੇ ਜ਼ਰੂਰ ਜਾਇਓ। ਜੇ ਅਜਿਹੀਆਂ ਕਹਾਣੀਆਂ ਹੋਰ ਸੁਣਨੀਆਂ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਤਿ ਸ਼੍ਰੀ ਅਕਾਲ।